ਕਣਕ ਸਹੀ ਮਿਲ ਰਹੀ ਹੈ ਤੁਹਾਨੂੰ?
ਕਣਕ ਤਾਂ ਘੱਟ ਹੀ ਹੁੰਦੀ।
हमारा राशन कार्ड काट दिया बेटे, 2 साल होने वाली हो रही है, अभी इन्होंने चढ़ाया नहीं।
ਲੋਕਾਂ ਦਾ ਜਿਹੜਾ ਦੇਖ ਸਕਦੇ ਹੋ ਕਾਫੀ ਰੋਸ ਜਿਹੜਾ ਨਜ਼ਰ ਆ ਰਿਹਾ। ਕਿੰਨੀ ਦੇਰ ਖੜਨਾ ਪੈਂਦਾ ਇੱਥੇ ਕਣਕ ਲੈਣ?
ਪੂਰੀ ਪੂਰੀ ਦਿਹਾੜੀ ਲੱਗ ਜਾਂਦੀ, ਦੂਜੇ ਦਿਨ ਨੰਬਰ ਵੀ ਨਹੀਂ ਆਉਂਦਾ।
ਸਰ, ਇਹ ਕਣਕ ਆਹ ਡਿਪੂ ਬੰਦ ਕੀਤਾ ਹੋਇਆ, ਗੇਟ ਬੰਦ ਲੈ।
ਇਹ ਵੀਰੇ ਹੁਣ ਰੋਟੀ ਖਾ ਕੇ ਆ ਰਹੇ ਆ।
ਆ ਤਾਂ ਇੰਨੀ ਦੁਨੀਆ ਦੇ ਵਿੱਚ ਅਸੀਂ ਤਾਂ ਦੁਖੀ ਹੋ ਗਏ ਆ ਬਸ।
ਮੈਂ ਵੀ ਆਇਆ, ਮੇਰਾ ਹਜੇ ਨੰਬਰ ਨਹੀਂ, ਕਹਿੰਦੇ ਸ਼ਾਮੀ ਲੱਗੂਗਾ ਨੰਬਰ।
मैंने भी सवेरे वाला एक घंटे रुक जाओ, हो जाएगा। तीन बार मैं धक्का मारे बाहर करता।
ਤੁਹਾਡੀ ਕਣਕ ਜਿਹੜੀ 10 ਕਿਲੋ ਕੱਟੀ ਗਈ ਸੀ?
ਹਾਂਜੀ, 9 ਕਿਲੋ ਕਮ ਹੈ।
ਪੰਜ ਬੰਦੇ ਦੀ ਕਣਕ ਹੋਣੀ ਜੀ 75 ਕਿਲੋ ਹੋਣੀ ਚਾਹੀਦੀ, 66 ਕਿਲੋ 650 ਗ੍ਰਾਮ ਕਣਕ ਹੈਗੀ।
ਅੱਛਾ।
ਇਦਾਂ ਕਿਉਂ ਜੀ?
ਆਪਣੇ ਆਪ ਡਿਪੂ ਖੋਲਣ ਲੱਗਿਆ, ਸਰਕਾਰੀ ਕੰਡਾ, ਤੁਸੀਂ ਉਹਦੇ ਤੇ ਕਣਕ ਤੋਲ ਲਓ, ਤੁਹਾਡੇ ਸਾਹਮਣੇ ਤੋਲਦੇ ਆ।
ਮੈਂ ਆਪਣੀ 45 ਕਿਲੋ ਲੈ ਕੇ ਗਿਆ। ਸਾਡੇ ਹੁੰਦੇ ਮੈਂਬਰ ਇਹਨਾਂ ਨੇ ਦਿੱਤੇ ਹੋਏ ਨੇ ਤਿੰਨ ਮੈਂਬਰ। ਮੇਰੇ ਪਿਤਾ ਜੀ ਦਾ ਨਾਮ ਇਹਨਾਂ ਨੇ ਕੱਟ ਰੱਖਿਆ ਬਕਾਇਦਾ, ਉਹ ਜਿੰਦਾ ਨੇ ਸਹੀ ਸਲਾਮਤ।
ਸਰ, ਇਹ ਸਾਡੇ ਨਾਲ ਇਹ ਸ਼ਰਾਰਤੀ ਅੰਸਰ ਹੁੰਦੇ ਆ ਨਾ ਜਿਹੜੇ ਲੋਕ।
ਆਪਾਂ ਨੂੰ ਕਿੰਨਾ ਚਿਰ ਹੋ ਗਿਆ ਵਰਤਦੇ ਨੂੰ? ਇੱਕ ਮਿੰਟ ਯਾਰ।
ਇਹ ਦੇਖ ਸਕਦੇ ਹੋ ਕਿ ਚਾਰ ਮੈਂਬਰਾਂ ਦੀ ਜਿਹੜੀ ਕਣਕ ਹੈ ਉਹ ਮਿਲਣੀ ਚਾਹੀਦੀ ਹੈ, ਤਾਂ 15 ਚੌਕੇ 60 ਹੁੰਦਾ ਹੈ। 60 ਕਿਲੋ ਕਣਕ ਦੇ ਵਿੱਚ ਦੇਖ ਸਕਦੇ ਹੋ ਕਿ 53 ਕਿਲੋ ਕਣਕ ਜਿਹੜੀ ਹੈ ਮਿਲੀ ਹੈ, ਜਿਹਦੇ ਵਿੱਚ 7 ਕਿਲੋ ਕਣਕ ਜਿਹੜੀ ਹੈ ਘੱਟ ਮਿਲੀ ਸੀਗੀ।
ਇੱਥੋਂ ਕੋਈ ਸਾਡਾ ਵਿਰੋਧੀ ਜਿਹੜਾ, ਅਸੀਂ ਪੋਲੀਟੀਕਲ ਲਾਈਨ ਦੇ ਬੰਦੇ ਆ, ਕੋਈ ਵਿਰੋਧੀ ਉੱਥੋਂ ਆ ਬਾਹਰ ਜਾ ਕੇ ਕਢਾ ਕੇ ਤੋਲ ਕੇ ਲਿਆਵੇ, ਮੈਂ ਥੋੜ੍ਹਾ ਕੋਈ ਕਰ ਸਕਦਾ।
ਇਹ 60 ਕਿਲੋ ਹੁਣੇ ਬਾਹਰ ਤੁਲ ਕੇ ਆਈ ਆ, ਉਸ ਤੋਂ ਬਾਅਦ ਮੇਰੀ ਵਾਰੀ ਸੀ, ਮੈਨੂੰ ਬਾਹਰ ਕੱਢਤਾ।
ਸਾਲ ਕਾਰਡ ਕੱਟਦਾ ਸੀਗਾ ਮੇਰਾ, ਮੈਂ ਸ਼ਿਕਾਇਤ ਕੀਤੀ ਭੋਲੇ ਦਫ਼ਤਰ, ਉਸ ਵੇਲੇ ਕਣਕ ਦੇ ਕੇ ਦੂਜੀ ਕਾਰਡ ਕੱਟਦਾ 2 ਸਾਲ ਲਈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਸਟਾਰ ਸਿਟੀ ਕਲੋਨੀ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਦੱਸ ਦਿੰਦੇ ਹਾਂ, ਸਰਕਾਰੀ ਕਣਕ ਲੈਣ ਵਾਸਤੇ ਲੋਕ ਇੱਥੇ ਆਉਂਦੇ ਨੇ। ਹਾਲਾਂਕਿ ਉਹ ਦੇਖ ਸਕਦੇ ਹੋ ਤਸਵੀਰਾਂ ਕਿ ਸਰਕਾਰੀ ਕਣਕ ਲੈਣ ਵਾਸਤੇ ਆਉਂਦੇ ਨੇ, ਪਰ ਉਸ ਤੋਂ ਬਾਅਦ ਇੱਥੇ ਰੋਲਾ ਪੈ ਜਾਂਦਾ। ਹਾਲਾਂਕਿ ਕਣਕ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ। ਪਹਿਲਾਂ ਤਾਂ ਤੁਹਾਨੂੰ ਡਿਪੂ ਦਿਖਾ ਦਿੰਦੇ, ਪਿੱਛੇ ਡਿਪੂ ਨਜ਼ਰ ਆ ਰਿਹਾ ਵਾ। ਹਾਲਾਂਕਿ ਡਿਪੂ ਦੇ ਬਾਹਰ ਕੋਈ ਬੋਰਡ ਜਿਹੜਾ ਨਹੀਂ ਲੱਗਿਆ ਹੋਇਆ, ਕਿਸ ਦੇ ਨਾਂ ਤੇ ਉੱਤੇ ਇਹ ਡਿਪੂ ਜਿਹੜਾ ਚੱਲਦਾ ਪਿਆ ਹੈ। ਇਸ ਗੱਲ ਦਾ ਵੀ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਪੁੱਛਿਆ ਜਾਊਗਾ, ਪਰ ਲੋਕ ਇੱਥੇ ਹਰਾਸਮੈਂਟ ਹੋ ਰਹੇ ਨੇ। ਇੱਥੇ ਖੜੇ ਹੋ ਆਪ, ਥੈਲਾ ਹੱਥਾਂ ਵਿੱਚ ਫੜਿਆ ਹੋਇਆ, ਪਰਚੀ ਹੱਥਾਂ ਦੇ ਵਿੱਚ ਫੜੀ ਹੋਈ ਹੈ, ਬੈਠੇ ਹੋ ਡਿਪੂ ਬੰਦ ਹੈ।
ਟੋਕਨ, ਪਰਚੀ, ਫੇਰ ਟੋਕਨ, ਫੇਰ ਕਣਕ।
ਅੱਛਾ, ਬੈਠੇ ਕਿਉਂ ਇੱਥੇ?
ਕਣਕ ਲਈ ਬੈਠੇ ਆ।
ਕਿੰਨੇ ਦਿਨ ਹੋ ਗਏ?
ਪਰਸੋਂ ਪਰਚੀ ਲੈ ਕੇ ਗਏ, ਕੱਲ ਟੋਕਨ ਲੈ ਕੇ ਗਏ, ਹੁਣ ਅੱਜ ਫੇਰ ਆਏ।
ਅੱਛਾ, ਮਤਲਬ ਇੱਕ ਕਿੰਨੀ ਕੀ ਕਣਕ ਲੈਣ ਆਏ ਸੀ?
ਦੋ ਬੰਦਿਆਂ ਦੀ ਕਣਕ ਆ, ਤਿੰਨ ਬੰਦੇ ਸਾਡੇ ਚੜੇ ਨਹੀਂ।
ਇੱਕ ਬੰਦੇ ਦੀ ਕਣਕ ਕਿੰਨੀ?
ਦੋ 15 ਕਿਲੋ।
ਅੱਛਾ, ਤੇ ਦੋ ਬੰਦੇ ਦੀ ਕਣਕ 30 ਕਿਲੋ?
ਹਾਂ।
ਤੇ ਕਿੰਨੀ ਕਣਕ ਮਿਲਦੀ ਹੈ?
3 ਕਿਲੋ ਘੱਟ ਨਿਕਲਦੀ ਦੋ ਬੰਦਿਆਂ ਤੋਂ।
15 ਕਿਲੋ।
30 ਕਿਲੋ ਚੋਂ 27 ਕਿਲੋ, 26 ਕਿਲੋ ਨਿਕਲ ਜਾਂਦੀ।
ਅੱਛਾ, ਤੇ ਕਿੰਨੀ ਦੂਰੋਂ ਆਉਂਦੇ ਹੋ ਕਣਕ ਲੈਣ ਇੱਥੇ?
ਇੱਥੋਂ।
ਦੋ ਤਿੰਨ ਗਲੀਆਂ ਛੱਡ।
ਆਹ ਚੌਂਕੀ ਕੋਲੋਂ, ਪੁਲਿਸ ਚੌਂਕੀ ਕੋਲੋਂ।
ਤੁਸੀਂ ਵੀ ਕਣਕ ਲੈਣ ਆਏ ਹੋ?
ਸਾਰੇ ਹੀ ਕਣਕ ਲੈਣ ਆਏ ਭਾਈ, ਹੋਰ ਇੱਥੇ।
ਤੁਹਾਨੂੰ ਵੀ
4 ਦਿਨ ਹੋ ਗਏ ਬੈਠਿਆਂ ਨੂੰ ਹਜੇ, ਸਾਨੂੰ ਤਾਂ 4 ਦਿਨ ਹੋ ਗਏ। ਕਦੀ ਕਹਿੰਦਾ ਨਾ ਫੋਨ ਕਰੂੰਗਾ, ਕਦੇ ਕਹਿੰਦਾ ਕੁਛ ਕਰੂੰਗਾ।
ਅੱਛਾ, ਕੌਣ ਕਹਿੰਦਾ?
ਫੋਨ ਕਰੂੰਗਾ ਫੇਰ ਆਈਓ। ਅੱਜ ਪੰਜਵਾਂ ਦਿਨ ਹੋ ਗਿਆ ਫਿਰਦਿਆਂ ਨੂੰ।
ਅੱਛਾ, ਕੀ ਨਾਮ ਹੈ ਡੀਪੂ ਹੋਲਡਰ ਦਾ?
ਹੈ ਰਣਧੀਰ ਸਿੰਘ ਵੀਰਾ।
ਰਣਧੀਰ ਸਿੰਘ।
ਹਾਂ, ਲਾਡੀ।
ਅੱਛਾ, ਮਤਲਬ ਇਹਦੇ ਵਿੱਚ ਕਣਕ ਮਿਲਦਾ ਹੈ ਕਿ ਉਹਦਾ ਸਕੂਲ ਬਣਾਇਆ ਹੋਇਆ?
ਇਹਦਾ ਨਹੀਂ ਜੀ, ਇਹ ਕਣਕ ਕਦੀ ਕਿਤੇ ਦਿੰਦਾ, ਕਦੀ ਕਿਤੇ ਦਿੰਦਾ, ਇੱਕ ਜਗ੍ਹਾ ਨਹੀਂ।
ਇੱਕ ਜਗ੍ਹਾ ਨਹੀਂ ਹੈਗੀ। ਕਿਉਂ, ਮਤਲਬ ਪੱਕਾ ਨਹੀਂ ਕੀਤਾ ਹੋਇਆ ਕਿਸ ਜਗ੍ਹਾ ਦੇ ਉੱਤੇ?
ਪਤਾ ਨੀ, ਸਾਨੂੰ ਤਾਂ ਫੋਨ ਕਰ ਦਿੰਦਾ ਕਿ ਇਸ ਜਗ੍ਹਾ ਤੇ ਆ ਜਾਓ, ਅਸੀਂ ਆ ਜਾਂਦੇ।
ਕਣਕ ਸਹੀ ਮਿਲ ਰਹੀ ਹੈ ਤੁਹਾਨੂੰ?
ਕਣਕ ਤਾਂ ਘੱਟ ਹੀ ਹੁੰਦੀ, ਉਦਾਂ ਠੀਕ ਆ।
ਘੱਟ ਮਿਲਦੀ। ਕੀ ਕਹਿਣਾ, ਕੀ ਕਹਿ ਰਹੇ ਹੋ, ਕੀ ਕਹਿ ਰਹੇ
हमारा राशन कार्ड काट दिया बेटे।
हाँ।
2 साल होने वाली हो रही है, अभी इन्होंने चढ़ाया नहीं। सबके केवीजी करवा दिए, हमारे तो अंगूठे लगवा के इन्होंने कुछ नहीं करा। मिलती नहीं कणक ਸਾਨੂੰ।
ਹੋ? ਬਿਲਕੁਲ, ਸੋ ਦੱਸ ਦਈਏ ਇੱਥੇ ਲੋਕਾਂ ਦਾ ਜਿਹੜਾ ਦੇਖ ਸਕਦੇ ਹੋ ਕਾਫੀ ਰੋਸ ਜਿਹੜਾ ਨਜ਼ਰ ਆ ਰਿਹਾ, ਜਿਹਦੇ ਵਿੱਚ ਦੱਸ ਦਈਏ ਕਿ ਕਣਕ ਲੈਣ ਵਾਸਤੇ ਲੋਕ ਆਉਂਦੇ ਨੇ ਪਰ ਉਹਨਾਂ ਨੂੰ ਜਿਹੜਾ ਕਣਕ ਨਹੀਂ ਮਿਲਦਾ। ਦੇਖ ਸਕਦੇ ਹੋ ਹੱਥਾਂ ਦੇ ਵਿੱਚ ਥੈਲੇ ਫੜੇ ਹੋਏ ਨੇ, ਥੈਲੇ ਹੱਥਾਂ ਵਿੱਚ ਫੜੇ ਹੋ, ਖੜੇ ਹੋ, ਕੀ ਕਾਰਨ ਹੈ?
ਕਣਕ ਲੈਣ ਆਏ ਸੀ, 3 ਦਿਨ ਹੋ ਗਏ, ਨੰਬਰ ਲੱਗਦਾ ਹੈ, ਵਾਪਸ ਚਲੇ ਜਾਂਦੇ ਆ ਜੀ।
ਕਿੰਨੀ ਦੇਰ ਖੜਨਾ ਪੈਂਦਾ ਇੱਥੇ ਕਣਕ ਲੈਣ ਵਾਸਤੇ?
ਪੂਰੀ ਪੂਰੀ ਦਿਹਾੜੀ ਲੱਗ ਜਾਂਦੀ, ਦੂਜੇ ਦਿਨ ਨੰਬਰ ਵੀ ਨਹੀਂ ਆਉਂਦਾ।
ਕਿੰਨੇ ਮੈਂਬਰਾਂ ਦੀ ਕਣਕ ਹੈ?
ਪੰਜ ਮੈਂਬਰਾਂ ਦੀ ਕਣਕ।
ਪੰਜ ਮੈਂਬਰਾਂ ਦੀ। ਕਿੰਨੀ ਕਣਕ ਮਿਲਦੀ ਹੈ ਪੰਜ ਮੈਂਬਰਾਂ ਦੀ?
75 ਕਿਲੋ ਜੀ।
ਅੱਛਾ।
ਘੱਟ ਦਿੰਦੇ 2 ਕਿਲੋ ਪਰ ਮੈਂਬਰ।
ਪਰ ਮੈਂਬਰ 2 ਕਿਲੋ ਦਾ।
ਹਾਂਜੀ।
ਤੇ ਕਿੰਨੀ ਕਿਲੋ ਕਣਕ ਟੋਟਲ ਦਿੰਦੇ ਆ?
ਜੀ, ਜਿੱਦਾਂ 75 ਕਿਲੋ ਚ ਜੀ 9 ਕਿਲੋ ਘੱਟ ਹੋ ਗਈ, 66 ਕਿਲੋ ਮਿਲ ਗਈ। 67 ਕਿਲੋ ਮਿਲ ਗਈ, ਇੱਦਾਂ ਦਿੰਦੇ ਆ।
ਤੇ ਤੁਸੀਂ ਕਦੇ ਡੀਪੂ ਹੋਲਡਰ ਨਾਲ ਗੱਲ ਨਹੀਂ ਕੀਤੀ ਇਸ ਬਾਰੇ?
ਗੱਲ ਕਰਦੇ, ਮੰਨਦੇ ਨਹੀਂ ਹੈ ਜੀ, ਕਹਿੰਦੇ ਕਿ ਬਸ ਇੰਨੀ ਹੈ, ਪੂਰੀ ਹੈ ਸਾਡੇ ਕੰਡੇ 'ਚ।
ਕੌਂਸਲਰ ਕੌਣ ਹੈਗਾ ਇਸ ਏਰੀਆ ਦਾ?
ਮੈਨੂੰ ਪਤਾ ਕੌਂਸਲਰ।
ਕੌਂਸਲਰ ਕੌਣ ਹੈਗਾ?
ਸੱਤਾ, ਸੱਤਾ।
ਆਮ ਆਦਮੀ।
ਹਾਂ।
ਕੌਣ ਹੈ?
ਆਮ ਆਦਮੀ ਪਾਰਟੀ ਦਾ ਨਾਂ ਤੋਂ ਨਹੀਂ ਪਤਾ, ਠੇਕੇਦਾਰ ਹੈ ਕੋਈ ਸੁਰਜੀਤ ਠੇਕੇਦਾਰ।
ਤੁਸੀਂ ਵੀ ਕਣਕ ਲੈਣ ਆਏ ਹੋ?
ਮੈਂ ਵੀ ਆਇਆ, ਮੇਰਾ ਹਜੇ ਨੰਬਰ ਨਹੀਂ, ਕਹਿੰਦੇ ਸ਼ਾਮੀ ਲੱਗੂਗਾ ਨੰਬਰ।
नंबर उल्टा पुल्टा, कभी 250 वाला नंबर बांटते हैं, कभी 150 वाला नंबर बांटते हैं, कभी 225 वाला नंबर पाते हैं, ऐसे है। मैंने भी सवेरे वाला घर एक घंटे रुक जाओ, हो जाएगा। तीन बार में धक्का मारे बाहर करता। बस यही चीज है। वो कनक भी काट ही देता हर बार देता है। एक बार पर्ची कटवाओ।
ਹਰਾਸ ਕੀਤਾ ਜਾਂਦਾ।
हरास, हाँ, हरानी है। एक बार पर्ची कटवाओ, फिर टोकन ले जाओ, फिर ये सब कहानी लंबे चौड़े हो जाता है, क्योंकि हम लोग फिर भी नुकसान हो जाता है।
ਬਿਲਕੁਲ, ਸੋ ਦੱਸ ਦਈਏ ਕਿ ਕਣਕ ਲੈਣ ਵਾਸਤੇ ਦੇਖ ਸਕਦੇ ਹੋ ਕਿ ਜਦੋਂ ਪਬਲਿਕ ਜਿਹੜੀ ਹੈ ਇਸ ਏਰੀਆ ਦੇ ਵਿੱਚ ਇਸ ਡੀਪੂ ਦੇ ਨਾਲ ਲੱਗੀ ਹੋਈ ਜਿਹੜੇ ਲੋਕ ਨੇ, ਉਹਨਾਂ ਵੱਲੋਂ ਜਦੋਂ ਕਣਕ ਲਿੱਤੀ ਜਾਂਦੀ ਹੈ ਤਾਂ ਪਰ ਮੈਂਬਰ ਮਗਰ ਜਿਹੜੀ ਹੈ 2 ਤੋਂ 2.5 ਕਿਲੋ ਕਣਕ ਜਿਹੜੀ ਹੈ ਕੱਟ ਦਿੱਤੀ ਜਾਂਦੀ। ਹਾਲਾਂਕਿ ਕੁਝ ਲੋਕ ਇੱਥੇ ਮੌਕੇ ਤੇ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ, ਤੁਹਾਨੂੰ ਵੀ ਕਣਕ, ਤੁਸੀਂ ਵੀ ਕਣਕ ਲੈਣਾ ਹੈ?
नहीं, हमको मिला है।
ਇਹਨਾਂ ਦੀ ਵੀ ਘੱਟ ਨਿਕਲੀ ਹੱਲੇ ਤੇ ਮੇਰੀ ਕੱਲ ਮੈਂ ਲੈ ਕੇ ਗਿਆ ਆ, ਕੱਲ ਮੈਂ ਆਪਣੀ 45 ਕਿਲੋ ਲੈ ਕੇ ਗਿਆ। ਸਾਡੇ ਹੁੰਦੇ ਮੈਂਬਰ ਇਹਨਾਂ ਨੇ ਦਿੱਤੇ ਹੋਏ ਨੇ ਤਿੰਨ ਮੈਂਬਰ। ਮੇਰੇ ਪਿਤਾ ਜੀ ਦਾ ਨਾਮ ਹੈ, ਇਹਨਾਂ ਨੇ ਕੱਟ ਰੱਖਿਆ ਬਕਾਇਦਾ, ਉਹ ਜਿੰਦਾ ਨੇ ਸਹੀ ਸਲਾਮਤ। ਮੈਂ ਕਈ ਵਾਰੀ ਪੁੱਛਿਆ ਕਿ ਇਦਾਂ ਕਿਉਂ, ਤੇ ਕਹਿੰਦੇ ਇੱਧਰ ਜਾਓ, ਉੱਧਰ ਜਾਓ, ਨਾਮ ਚੜੂਗਾ। ਕੋਈ ਨਾਮ ਨਹੀਂ ਚੜਿਆ। ਮੇਰੇ ਘਰੇ ਇੱਕ ਭਾਬੀ, ਹੁਣ ਚਲੋ ਨਵਾਂ ਵਿਆਹ ਹੋਇਆ, ਹੁਣ ਨਹੀਂ ਚੜਿਆ। ਟੋਟਲ ਪੰਜ ਮੈਂਬਰ ਆ, ਦਿੰਦੇ ਤਿੰਨ ਮੈਂਬਰ ਦੀ ਆ, ਨਿਕਲੀ 45 ਕਿਲੋ ਦੇਣੀ ਚਾਹੀਦੀ ਹੈ, ਨਿਕਲੀ ਹੱਲੇ ਆ। ਤੁਹਾਨੂੰ ਮੈਂ ਸਬੂਤ ਦਿਖਾਣਾ ਆ। ਆ ਮੈਂ ਹੱਲੇ ਜਸਟ ਤੋਲ ਕੇ ਆਇਆ।
ਆਹ ਦੇਖੋ, ਆਹ ਆਪਣੀ ਕਣਕ ਹੈਗੀ ਆ, ਅੱਧਾ ਹੀ ਬੋਰਾ ਲੈ ਕੇ ਆਇਆ ਮੈਂ। ਆਹ ਦੇਖੋ, 45 ਕਿਲੋ ਦੀ ਨਿਕਲੀ ਹੈਗੀ ਆਪਣੀ 40 ਕਿਲੋ। 200 ਗ੍ਰਾਮ ਤੇ ਚਲੋ ਹੋ ਜਾਂਦਾ, ਗਿਰ ਗੁਰ ਗਈ। ਹੁਣ ਆਪਣੀ 40 ਕਿਲੋ ਕਣਕ ਨਿਕਲੀ ਆ। ਇਹਦਾ ਜਵਾਬ ਕੌਣ ਦੇਗਾ ਸਾਨੂੰ? ਆਪਾਂ ਨੂੰ ਹੱਕ ਨਹੀਂ ਹੈਗਾ ਰੋਟੀ ਖਾਣ ਦਾ? ਇਹਨਾਂ ਨੂੰ ਸਰਕਾਰੀ ਪੈਸਾ ਆਂਦਾ, ਕਿਉਂ ਨਹੀਂ ਆਂਦਾ? ਸਰਕਾਰ ਫ੍ਰੀ ਫੰਡ ਚੋਂ ਕਿਸੇ ਨੂੰ ਰੱਖਦੀ ਨਹੀਂ ਹੈਗੀ ਹੈ। ਇੱਥੇ ਤਾਂ ਕੀ ਕੋਈ ਜ਼ਮੀਨ ਵੀ ਨਿਕਲ ਜੇ ਨਾ ਸਰਕਾਰੀ, ਉੱਥੇ ਵੀ ਖਾਸਾ ਪੈਸਾ ਮਿਲਦਾ। ਇਹ ਸਰਕਾਰੀ ਬੰਦਿਆਂ ਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਹੋਣਾ। ਇਹਨਾਂ ਨੂੰ ਕਿਰਾਇਆ ਭਰਨਾ, ਇਹਨਾਂ ਨੂੰ ਆ ਕਰਨਾ, ਉਹ ਭਰਨਾ, ਕਿਉਂ ਕਰਨਾ ਬਈ? ਆਪਾਂ ਵੀ ਆਪਣਾ ਕੰਮ ਕਰ ਰਹੇ ਹਾਂ, ਆਪਾਂ ਆਪਣਾ ਰੋਜ਼ਗਾਰ ਤੋੜ ਰਹੇ ਹਾਂ, ਦਿਹਾੜੀਆਂ ਤੋੜ ਰਹੇ ਹਾਂ। ਇੱਥੇ ਜਿੰਨੇ ਮੈਂਬਰ ਖੜੇ, ਜਿੰਨੇ ਬੰਦੇ ਖੜੇ ਆ, ਸਾਰੇ ਇਹ ਤਾਂ ਹੈ ਨਹੀਂ ਕੋਈ ਘਰੋਂ ਕੱਢੇ ਹੋਏ ਨੇ, ਸਾਰੇ ਆਪਣਾ ਆਪਣਾ ਕੰਮ ਤੋੜ ਕੇ ਆਏ ਨੇ। ਕੋਈ ਪਹਿਲਾਂ ਇਹਨਾਂ ਨੇ ਸ਼ੁੱਕਰਵਾਰ ਨੂੰ ਪਰਚੀਆਂ ਕੱਟਣੀਆਂ ਸ਼ੁਰੂ ਕੀਤੀਆਂ। ਸ਼ੁੱਕਰਵਾਰ ਦੇ ਦਿਨ ਪਰੇਸ਼ਾਨ ਕੀਤਾ ਇਹਨਾਂ ਨੇ ਸਾਰਾ ਦਿਨ, ਉਹਨਾਂ ਦਾ ਕਈਆਂ ਦਾ ਖੱਬਲਖਾਨਾ ਹੋਇਆ ਹੈ। ਮੇਰੇ ਖੁਦ 3-4 ਘੰਟੇ ਗਏ। ਫਿਰ ਇਹਨਾਂ ਨੇ ਕਣਕ ਦੇਣੀ ਸਟਾਰਟ ਕੀਤੀ। ਕੱਲ ਚਲੋ ਸੰਡੇ ਸੀਗਾ, ਲੋਕਾਂ ਦੀ ਦਿਹਾੜੀ ਨਹੀਂ ਵੀ ਟੁੱਟੀ ਹੋਣੀ, ਪਰ ਅੱਜ ਕਾਹਦਾ ਕਸੂਰ ਕੀ ਹੈ ਬੰਦਿਆਂ ਦਾ?
ਇਹ ਮਤਲਬ ਦਰਵਾਜ਼ਾ ਕਿਉਂ ਲਾਇਆ ਹੋਇਆ?
ਇਹ ਦਰਵਾਜ਼ਾ ਇਹ ਇਹਨਾਂ ਦਾ ਹੁਣ ਜਦੋਂ ਤੁਸੀਂ ਆਏ ਹੋ, ਹੁਣ ਇਹਨਾਂ ਨੇ ਕਿਹਾ ਕਿ ਆਪਾਂ ਤਾਂ ਰੋਟੀ ਖਾਣ ਦਾ ਟਾਈਮ ਹੋ ਗਿਆ। ਇਹ ਕਿਹੜਾ ਰੋਟੀ ਖਾਣ ਦਾ? ਮੈਂ ਇਹ ਨਹੀਂ ਜਾਣਦਾ ਕਿੰਨੇ ਵਜੇ ਤੁਸੀਂ ਕੋਈ ਰੋਟੀ ਖਾਣ ਦਾ ਇੱਕ ਪਰਮਾਨੈਂਟ ਟਾਈਮ ਰੱਖੋ। ਕੋਈ ਇਹਨਾਂ ਦਾ ਪਰਮਾਨੈਂਟ ਟਾਈਮ ਨਹੀਂ ਹੈਗਾ, ਕਣਕ ਦੇਣ ਦਾ ਕੋਈ ਪਰਮਾਨੈਂਟ ਟਾਈਮ ਨਹੀਂ ਹੈਗਾ। ਮੈਂ ਗਰੁੱਪ 'ਚ ਦਿਖਾਣਾ ਤੁਹਾਨੂੰ ਇਹਨਾਂ ਦੇ ਮੈਸੇਜ ਕਦੋਂ ਤੇ ਕਦੋਂ ਆ ਜਾਂਦੇ ਆ।
ਤੁਸੀਂ ਕਿੰਨੇ ਕੁ ਟਾਈਮ ਹੋ ਗਿਆ ਇੱਥੇ ਖੜੇ ਨੂੰ?
ਵੀਰ ਜੀ, ਮੈਂ ਤਾਂ ਸਵੇਰੇ 7 ਵਜੇ ਦੀ ਖੜੀ ਹੋਈ ਹਾਂ।
ਅੱਛਾ, 7 ਵਜੇ ਤੋਂ ਹਰਾਸ ਹੋ ਰਹੇ ਹੋ?
8:30। ਹਾਂਜੀ, ਅਸੀਂ ਇੱਥੇ ਸਾਡੇ ਲੱਤਾਂ ਦੁਖ ਗਈਆਂ ਭਾਜੀ।
ਕਿੰਨੇ ਦਿਨ ਹੋ ਗਏ ਕਣਕ ਜਦਾਂ ਹਰ
ਸ਼ੁੱਕਰਵਾਰ ਤੋਂ ਬੈਠੇ ਹੋਏ ਆ ਤੇ ਇਹ ਟਾਈਮ ਆ ਗਿਆ। ਜੇ ਸਵੇਰੇ ਆਨੇ, ਸ਼ਾਮੀ ਨਿਕਲ ਜਾਏ, ਕਦੀ ਟੋਕਨ ਮਿਲੇਗਾ ਤੇ ਕਦੀ ਸਾਡੇ ਪਰਚੀਆਂ ਕਟੀਣਗੀਆਂ।
ਕਾਰਨ ਕੀ ਹੈ? ਗਲਤੀ ਕਿਹਦੀ ਹੈ ਇਹਦੇ 'ਚ?
ਗਲਤੀ ਹੁਣ ਮੈਂਬਰਾਂ ਦੀ ਹੁੰਦੀ ਹੈ ਵੀਰ ਜੀ।
ਤੇ ਕੀ ਤੁਸੀਂ ਅੱਗੇ ਕੰਪਲੇਂਟ ਕੀਤੀ ਕਦੇ ਕੋਈ ਵਿਧਾਇਕ ਕੋ ਗਏ ਹੋ?
ਕੀਤੀ ਹੈ, ਜਿਹੜਾ ਕੰਪਲੇਂਟ ਕਰਦਾ ਉਹਦਾ ਡਿਪੂ ਕੱਟੇ, ਉਹਦੇ ਕਾਰਡ ਹੀ ਕੱਟ ਦਿੰਦੇ ਆ ਬਸ।
ਵਿਧਾਇਕ ਕੋ ਗਏ ਹੋ ਇਸ ਮਾਮਲੇ ਤੋਂ?
ਬਹੁਤ ਵਾਰੀ ਜਾ ਚੁੱਕੇ ਆ ਭਾਜੀ। ਉਹਨਾਂ ਦਾ ਕੱਟਿਆ ਗਿਆ, ਉਧਰ ਦੋ ਲੇਡੀਜ਼ ਖੜੀਆਂ, ਉਹਨਾਂ ਕੱਟਿਆ ਗਿਆ।
2 ਸਾਲ ਕਾਰਡ ਕੱਟਦਾ ਸੀਗਾ ਮੇਰਾ, ਮੈਂ ਸ਼ਿਕਾਇਤ ਕੀਤੀ ਭੋਲੇ ਦਫ਼ਤਰ, ਉਸ ਵੇਲੇ ਕਣਕ ਦੇ ਕੇ ਦੂਜੀ ਕਾਰਡ ਕੱਟਦਾ 2 ਸਾਲ ਲਈ।
ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਆ ਜਿਹੜਾ ਦੇਖ ਸਕਦੇ ਹੋ ਕਿ ਡੀਪੂ ਹੈ, ਡੀਪੂ ਇਹਦੇ ਅੰਦਰ ਹੁੰਦਾ ਹੈ, ਜਿਸ ਦੇ ਅੰਦਰੋਂ ਦੇਖ ਸਕਦੇ ਹੋ ਕਿ ਕਣਕ ਜਿਹੜੀ ਮਿਲਦੀ ਹੁੰਦੀ ਹੈ। ਸੋ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਕੁੰਡਾ ਲੱਗਿਆ ਹੋਇਆ ਹੈ, ਜਿਹਦੇ ਵਿੱਚ ਦੇਖ ਸਕਦੇ ਹੋ ਬਕਾਇਦਾ। ਹਾਲਾਂਕਿ ਇਹ ਸਮਾਂ ਜਿਹੜਾ ਵਾ ਕਣਕ ਦੇਣ ਦਾ ਵਾ, 2-2 3-3 ਦਿਨ ਲੋਕ ਇੱਥੇ ਆਂਦੇ ਨੇ, ਹਰਾਸ ਹੁੰਦੇ ਨੇ, ਉਸ ਤੋਂ ਬਾਅਦ ਵੀ ਲੋਕਾਂ ਨੂੰ ਜਿਹੜਾ ਕਣਕ ਨਹੀਂ ਮਿਲਦਾ, ਲੋਕਾਂ ਨੂੰ ਸਿਰਫ ਹਰਾਸ ਹੋਣਾ ਪੈਂਦਾ। ਹਾਲਾਂਕਿ ਲੋਕ ਆਪਣੇ ਆਪ ਉਹਨਾਂ ਵੱਲੋਂ ਜਿਹੜਾ ਰੋਸ਼ ਆ ਉਹ ਜਤਾਇਆ ਜਾ ਰਿਹਾ ਹੈ।
ਸਾਨੂੰ ਦੇਖ ਕੇ ਸਾਨੂੰ ਬਾਹਰ ਕਰਤਾ, ਕਹਿੰਦੇ ਜੀ ਜਾਓ, ਲੋਕ ਕਰਕੇ ਚਲੇ ਗਏ। ਸਾਡੀ ਕੋਈ ਆਈ ਪਈ ਹੈ ਹੁਣੇ ਹੁਣੇ।
ਅੰਦਰ ਬੈਠਾ
ਜਸਟ ਤੁਸੀਂ ਉੱਥੇ ਸੀ ਨਾ, ਉਹ ਇੱਧਰ ਗਏ ਆ ਆਪਣੇ ਬਾਈਕ ਲੈ ਕੇ।
ਭੱਜ ਗਏ।
ਤੁਸੀਂ ਵੀ ਇੱਥੇ ਬੈਠੇ ਹੋ? ਕਿੰਨੇ ਦੇਰ?
ਲੈ ਭਰਾਵਾ, ਮੈਂ ਤਾਂ ਸਵੇਰ ਦੀ 10:30 ਵਜੇ ਦੀ ਬੈਠੀ।
ਅੱਛਾ।
ਪਹਿਲਾਂ ਕੱਲ ਪਰਸੋਂ ਆਈ ਮੈਂ, 4 ਘੰਟਿਆਂ ਬਾਅਦ ਪਰਚੀ ਕੱਟੀ। ਪਹਿਲਾਂ ਇੱਕ ਦਿਨ ਕਹਿੰਦਾ ਦੋ ਬੰਦਿਆਂ ਦੀ ਨਹੀਂ ਕੱਟਣੀ, ਉਦੋਂ ਮੁੜ ਕੇ ਗਈ। ਹੁਣ ਅੱਜ ਅੰਦਰ ਵਾੜਿਆ ਹੋਇਆ, ਕਹਿੰਦਾ ਠਹਿਰ ਕੇ ਦਿੰਨੇ ਆ। ਪਹਿਲਾਂ ਅੰਦਰ ਗੇਟ ਲਾਈ ਰੱਖਿਆ, ਸਾਨੂੰ ਕੀ ਪਤਾ ਤੁਸੀਂ ਆਉਣਾ। ਤੁਸੀਂ ਆਏ ਤਾਂ ਉਹ ਗੇਟ ਬੰਦ ਕਰਕੇ ਭੱਜ ਗਏ, ਕਹਿੰਦੇ ਅਸੀਂ ਰੋਟੀ ਖਾਣ ਚੱਲੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦਾ ਜਿਹੜਾ ਉਹ ਹਰਾਸ ਹੈ ਲੋਕਾਂ ਨੂੰ ਕੀਤਾ ਜਾ ਰਿਹਾ। ਹਾਲਾਂਕਿ ਕਣਕ ਲੈਣ ਬਾਰੇ ਦੇਖ ਸਕਦੇ ਹੋ ਕਿ ਸਰਕਾਰੀ ਕਣਕ ਹੈ, ਸਰਕਾਰੀ ਡਿਪੂ ਹੈ, ਸਰਕਾਰ ਦਾ ਜਿਹੜਾ ਦੇਖ ਸਕਦੇ ਹੋ ਕਣਕ ਹੈ, ਸਰਕਾਰ ਦੇ ਬੰਦੇ ਜਿਹੜੇ ਨੇ, ਪਬਲਿਕ ਜਿਹੜੀ ਹੈ ਇਹਨਾਂ ਦੇ ਸਿਰ ਤੇ ਜਿਹੜੀ ਹੈ ਸਰਕਾਰ ਬਣਦੀ ਹੈ, ਪਰ ਇਹਨਾਂ ਨੂੰ ਜਿਹੜਾ ਧੱਕੇ ਖਾਣੇ ਪੈਂਦੇ ਨੇ, ਕਣਕ ਲੈਣ ਵਾਸਤੇ ਦਰਵਾਜ਼ੇ ਖਟਖਟਾਣੇ ਪੈਂਦੇ ਨੇ। ਹਾਲਾਂਕਿ ਪਰਚੀਆਂ ਜਿਹੜੀਆਂ ਕੱਟੀਆਂ ਜਾਂਦੀਆਂ ਨੇ, ਟੋਕਨ ਕੱਟੇ ਜਾਂਦੇ ਨੇ, ਤਾਂ ਲਗਾਤਾਰ ਤਿੰਨ ਤਿੰਨ ਦਿਨ ਜਿਹੜਾ ਉਹਨਾਂ ਨੂੰ ਵੇਟ ਕਰਨਾ ਪੈਂਦਾ। ਉਸ ਤੋਂ ਬਾਅਦ ਵੀ ਜਿਹੜੀ ਹੈ ਕਣਕ ਉਹ ਬਿਲਕੁਲ ਘੱਟ ਜਿਹੜੀ ਹੈ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਦੱਸ ਦਈਏ ਕਿ ਇੱਕ ਮੈਂਬਰ ਦੀ ਕਣਕ ਜਿਹੜੀ ਹੈ 15 ਕਿਲੋ ਹੁੰਦੀ ਹੈ, ਜਿਹਦੇ ਵਿੱਚ 2 ਕਿਲੋ ਘੱਟ ਜਿਹੜੀ ਹੈ ਦਿੱਤੀ ਜਾਂਦੀ ਹੈ। ਹਾਲਾਂਕਿ ਅਗਰ ਪੰਜ ਮੈਂਬਰਾਂ ਦੀ ਕਣਕ ਹੈ 75 ਕਿਲੋ, ਤਾਂ ਉਹਦੇ ਵਿੱਚ ਜਿਹੜੀ ਹੈ 66 ਕਿਲੋ ਜਿਹੜੀ ਕਣਕ ਹੈ, ਉਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਕੰਡੇ ਦੇ ਉੱਤੇ ਜਦੋਂ ਤੋਲ ਕੀਤਾ ਗਿਆ ਤਾਂ ਉਹਦੇ ਵਿੱਚ 66 ਕਿਲੋ ਕਣਕ ਜਿਹੜੀ ਹੈ, ਜਿਹਦੇ ਵਿੱਚੋਂ 10 ਕਿਲੋ ਕਣਕ ਜਿਹੜੀ ਹੈ ਉਹ ਕੱਟੀ ਗਈ ਹੈ, ਕਿਉਂਕਿ ਤੁਹਾਡੀ ਕਣਕ ਜਿਹੜੀ 10 ਕਿਲੋ ਕੱਟੀ ਗਈ ਸੀ।
हाँ जी, 9 किलो कम है।
9 ਕਿਲੋ ਕਮ।
हाँ जी।
ਕਿੱਥੇ ਉਹ ਮੁੰਡਾ, ਕਿੱਥੇ ਤੁਹਾਡਾ?
कौन सा मुंडा?
ਉਹ ਜਿਹੜਾ ਨਾਲ ਸੀਗਾ ਤੁਹਾਡੇ।
वो यही पे था, ये बैठा है।
इनके पास भी कार्ड है, कार्ड दिखाओ यार।
ये।
देखो।
ਕਿੰਨੀ ਕਣਕ, ਕਿੰਨੀ ਘੱਟ ਸੀ?
ਭਾਈ, ਪੰਜ ਬੰਦੇ ਦੀ ਕਣਕ ਹੋਣੀ ਚਾਹੀਦੀ 75 ਕਿਲੋ ਹੋਣੀ ਚਾਹੀਦੀ, 66 ਕਿਲੋ 650 ਗ੍ਰਾਮ ਕਣਕ ਹੈਗੀ ਜੀ।
ਅੱਛਾ।
ਇਦਾਂ ਕਿਉਂ ਜੀ? ਜੇਕਰ ਆਪਾਂ ਪੂਰੇ ਮੈਂਬਰ ਹੈਗੇ, ਇੱਕ ਮੈਂਬਰ ਘੱਟ ਹੋਵੇ ਚਲੋ ਕੋਈ ਗੱਲ ਨਹੀਂ ਜੀ, ਇੱਕ ਮੈਂਬਰ ਹੀ ਘੱਟ ਹੋਵੇ ਕੋਈ ਗੱਲ ਨਹੀਂ ਜੀ। ਜੇਕਰ ਪੂਰੇ ਬੰਦੇ ਹੈਗੇ ਆ, ਉਹਨਾਂ 75 ਕਿਲੋ ਕਣਕ ਦੇਣੀ ਚਾਹੀਦੀ, ਦੇਣੀ ਚਾਹੀਦੀ ਜੀ। ਦੱਸੋ ਜੀ, ਹੁਣ 66 ਕਿਲੋ ਕਣਕ ਦਿੱਤੀ ਆ, ਉਹਦੇ ਵਿੱਚ ਆਪਾਂ ਕੀ ਖਾਵਾਂਗੇ ਜੀ? ਪੰਜ ਮੈਂਬਰ ਹੈਗੇ, ਕੀ ਖਾਵਾਂਗੇ ਆਪਾਂ?
ਮਤਲਬ ਪੰਜ ਮੈਂਬਰਾਂ ਦੀ ਕਣਕ 75 ਕਿਲੋ ਹੁੰਦੀ ਹੈ, ਜਿਹਦੇ ਵਿੱਚ 66 ਕਿਲੋ ਕਣਕ ਦਿੱਤੀ ਜਾਂਦੀ ਹੈ ਤੇ 9 ਕਿਲੋ ਕਣਕ ਜਿਹੜੀ
9 ਕਿਲੋ ਕਣਕ, ਸਿੱਧਾ 9 ਕਿਲੋ ਕਣਕ ਘੱਟ ਦਿੱਤੀ। 1 ਕਿਲੋ ਕੱਟ ਲਓ ਕੋਈ ਨਹੀਂ, 2 ਕਿਲੋ ਕੱਟ ਲਓ ਕੋਈ ਨਹੀਂ, ਸਿੱਧਾ 9 ਕਿਲੋ 10 ਕਿਲੋ ਕਣਕ ਕੱਟਣ ਦਾ ਕੀ ਮਤਲਬ ਆਂਦਾ ਜੀ? ਦੱਸੋ ਜੀ, ਕੋਈ ਮਤਲਬ ਆਂਦਾ ਜੀ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਆਪਾਂ ਮੰਗ ਕਰਦੇ ਜੀ, ਸਾਨੂੰ ਪੂਰੀ ਕਣਕ ਦਿੱਤੀ ਜਾਵੇ ਜੀ, ਠੀਕ ਹੈ ਜੀ, ਤੇ ਨਾਲੇ ਡਿਪੂ ਚੇਂਜ ਕੀਤਾ ਜਾਵੇ। ਸਿੱਧੀ ਸਾਫ਼ ਸਿੱਧੀ ਗੱਲ ਹੈ ਜੀ।
ਮਤਲਬ ਇਹ ਡੀਪੂ ਜਿਹੜਾ ਪਰਮਾਨੈਂਟ ਇੱਥੇ ਹੀ ਹੁੰਦਾ ਵੇ ਜਾਂ ਵੱਖਰਾ?
ਨਹੀਂ, ਕਦੇ ਭਾਈ, ਕਦੇ ਕਦੇ ਇੱਧਰ ਹੋਊਗਾ, ਕਦੇ ਪ੍ਰੇਮ ਵਿਹਾਰ ਹੋਊਗਾ, ਠੀਕ ਹੈ ਜੀ, ਕਦੇ ਦੂਜੇ ਪਾਸੇ ਹੋਊਗਾ ਜੀ। ਇਹ ਬਾਰ-ਬਾਰ ਚੇਂਜ ਕਰਦਾ। ਹੁਣ ਆਪਾਂ ਇੰਨੇ ਵਿਹਲੇ ਤਾਂ ਹੈਗੇ ਨਹੀਂ ਜੀ, ਇੱਧਰ ਜਾਈਏ ਉੱਧਰ ਜਾਈਏ, ਲੱਭਦੇ ਰਹੀਏ।
ਕੀ ਕਹਿ ਰਹੇ ਹੋ ਜੀ?
मान लो जो हर एक डिपो लेके आई है, मान लो हम लोग पांच बंदे हैं, मेरा तीन बंदे के मिलता है, बच्चे के मिलता है, माँ बाप को नहीं मिल रहा है। माँ बाप को तो मिलना भी चाहिए, खाली बच्चे के मिल रहा है, माँ बाप के मिल ही नहीं रहा है।
ਕੀ ਦਿਖਾ ਰਹੇ ਹੋ ਬਾਈ ਜੀ ਤੁਸੀਂ, ਕੀ ਦਿਖਾ ਰਹੇ ਹੋ, ਕੀ ਫੜਿਆ ਹੋਇਆ?
ਮੇਰੇ ਕੋਲ ਪਿਛਲੀ ਵਾਰ ਦੇ ਜਿਹੜੀ ਸਾਨੂੰ ਕਣਕ ਮਿਲੀ ਸੀ ਉਹਦਾ ਕਾਰਡ ਪਿਆ। ਦੇਖੋ, ਸਾਡੇ ਚਾਰ ਮੈਂਬਰ ਨੇ, 15 ਕਿਲੋ ਇੱਕ ਬੰਦੇ ਨੂੰ ਮਿਲਦੀ ਆ, 4 ਕਿਲੋ ਦਾ 60 ਕਿਲੋ ਮਿਲਣੀ ਚਾਹੀਦੀ ਸੀ, ਪਰ ਪਿਛਲੀ ਵਾਰ ਸਾਨੂੰ 53 ਕਿਲੋ ਮਿਲੀ ਆ। ਤੁਹਾਡੇ ਸਾਹਮਣੇ ਪ੍ਰੂਫ ਆ।
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਕਾਰਡ ਹੈ, ਦੇਖ ਸਕਦੇ ਹੋ, ਇਹ ਬਿਲਕੁਲ ਕਣਕ ਲੈਣ ਵਾਲਾ ਕਾਰਡ ਹੈ, ਜਿਹਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਕਣਕ ਦੇ ਉੱਤੇ ਦੇਖ ਸਕਦੇ ਹੋ ਕਿ ਚਾਰ ਮੈਂਬਰਾਂ ਦੀ ਜਿਹੜੀ ਕਣਕ ਹੈ ਉਹ ਮਿਲਣੀ ਚਾਹੀਦੀ ਹੈ, ਤਾਂ 15 ਚੌਕੇ 60 ਹੁੰਦਾ ਹੈ। 60 ਕਿਲੋ ਕਣਕ ਦੇ ਵਿੱਚ ਦੇਖ ਸਕਦੇ ਹੋ ਕਿ 53 ਕਿਲੋ ਕਣਕ ਜਿਹੜੀ ਹੈ ਮਿਲੀ ਹੈ, ਜਿਹਦੇ ਵਿੱਚ 7 ਕਿਲੋ ਕਣਕ ਜਿਹੜੀ ਹੈ ਘੱਟ ਮਿਲੀ ਸੀਗੀ। ਸੋ ਇਸ ਤੋਂ ਬਾਅਦ ਅੱਜ ਫਿਰ ਲੈ ਕੇ ਆਏ ਹੋ ਤੇ ਇਹਦੇ ਵਿੱਚ ਵੀ ਕਾਰਡ ਦੇ ਉੱਤੇ ਵੀ ਚੜਾਇਆ ਜਾਂਦਾ ਹੈ ਕਿ ਕਣਕ ਜਿਹੜੀ ਕਿੰਨੀ ਕੀ ਘੱਟ ਮਿਲ ਰਹੀ ਹੈ।
ਤੇ ਅਸੀਂ ਸ਼ੁੱਕਰਵਾਰ ਨੂੰ ਪਰਚੀ ਕਟਾਈ, ਸ਼ੁੱਕਰਵਾਰ ਨੂੰ ਪੂਰਾ ਦਿਨ ਸਾਡਾ ਬਰਬਾਦ ਹੋਇਆ। ਸ਼ਨੀਵਾਰ ਨੂੰ ਆਏ, ਸ਼ਨੀਵਾਰ ਨੂੰ ਸਾਨੂੰ ਕੁਝ ਨਹੀਂ ਮਿਲਿਆ। ਕੱਲ ਅਸੀਂ ਖੜੇ ਰਹੇ, ਕੱਲ ਵੀ ਨਹੀਂ ਮਿਲਿਆ। ਅੱਜ ਹੁਣ ਆਏ ਆ, ਇਹਨਾਂ ਨੇ 12 ਵਜੇ ਤੋਂ ਪਹਿਲੇ ਕਹਿਤਾ ਸਾਡਾ ਲੰਚ ਟਾਈਮ ਹੋ ਗਿਆ। ਪਤਾ ਨਹੀਂ ਤੁਹਾਨੂੰ ਦੇਖ ਕੇ ਬੰਦ ਕੀਤਾ, ਪਤਾ ਨਹੀਂ ਕੀ ਕੀਤਾ ਸਾਨੂੰ।
ਤੇ ਅਸੀਂ ਜਦੋਂ ਲੈ ਕੇ ਆਏ ਸੀ ਪਿਛਲੀ ਵਾਰ ਕਾਰਡ, ਸਾਡਾ ਕਣਕ ਘੱਟ ਨਿਕਲੀ ਆ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਅਸੀਂ ਇੱਥੇ 60 ਕਿਲੋ ਤੋਲੀ ਸੀ, ਹੁਣ ਤੁਸੀਂ ਜਾਣੋ।
ਭਾਈ, ਬਦਤਮੀਜ਼ੀਆਂ ਬਹੁਤ ਕਰਦੇ ਨੇ, ਬਦਤਮੀਜ਼ੀਆਂ ਬਹੁਤ ਕਰਦੇ। ਇੱਥੇ ਬੰਦਾ ਖੜਾ ਰਹੂਗਾ, ਜਨਾਨੀ ਖੜੀ ਹੈ, ਮੁੰਡਾ ਖੜਾ, ਜਿਹੜਾ ਮਰਜ਼ੀ ਖੜਾ ਰਹੂ, ਧੱਕੇ ਮਾਰ ਕੇ ਬਾਹਰ ਕੱਢੂਗੇ।
ਧੱਕੇ ਕੌਣ ਮਾਰਦਾ?
ਉਹ ਜੀ ਜਿਹੜਾ ਬੰਦਾ ਕਣਕ ਵੰਡਦਾ ਜੀ, ਧੱਕੇ ਮਾਰ ਕੇ ਤਾਂ ਬਾਹਰ ਕੱਢੂਗਾ। ਹਾਂਜੀ, ਰਣਧੀਰ ਕਹਿੰਦੇ, ਰਣਧੀਰ ਕਹਿੰਦੇ ਜੀ, ਉਹ ਦੱਸ ਸਿੱਧੇ ਮਾਰ ਕੇ
कटाने के लिए मेरे को धक्का मार मार के बाहर निकाल दिए।
अच्छा।
और बोलते हैं बाहर निकलो, बाहर निकलो।
ਕਿਉਂ ਪੁੱਛਿਆ ਨਹੀਂ ਕਿਉਂ ਨਿਕਲੇ ਬਾਹਰ?
ऐसे बोलते हैं कि टाइम खत्म है, अब कल कल पर्ची कटे।
हाँ, ਫਿਕਸ ਨਹੀਂ ਹੈਗਾ, ਕਦੀ ਇਹ ਇੱਥੇ ਕੱਟ ਲੈਂਦੇ ਨੇ, ਕਦੀ ਉੱਥੇ ਕੱਟ ਲੈਂਦੇ ਨੇ। ਇਹਨਾਂ ਦੀ ਇੱਕ ਜਗ੍ਹਾ ਕੋਈ ਫਿਕਸ ਨਹੀਂ ਹੈਗੀ, ਨਾ ਇੱਥੇ ਕਿਸੇ ਨੇ ਲਗਾਇਆ ਕਿ ਅਸੀਂ ਇੱਥੇ ਪਰਚੀਆਂ ਕੱਟ ਰਹੇ ਹਾਂ, ਇੱਥੇ ਕਣਕ ਮਿਲਣੀ ਹੈ, ਕੋਈ ਫਿਕਸ ਨਹੀਂ ਹੈਗਾ। ਕਦੀ ਕੋਈ ਕਿੱਥੇ ਜਾਂਦਾ, ਕਦੀ ਕੋਈ ਕਿੱਥੇ ਜਾਂਦਾ।
ਇੱਥੇ ਬੋਰਡ ਵੀ ਨਹੀਂ ਲੱਗਿਆ ਹੋਇਆ ਬਾਹਰ।
ਨਹੀਂ ਲੱਗਿਆ ਹੋਇਆ, ਕੁਝ ਨਹੀਂ ਲੱਗਿਆ ਹੋਇਆ।
ਇਹਨਾਂ ਦਾ ਕੋਈ ਰੋਲ ਨਹੀਂ ਹੈ ਨਾ, ਕੋਈ ਰੂਲ ਨਹੀਂ।
ਇਹਨਾਂ ਨੇ ਮੈਸੇਜ ਪਾ ਦੇਣਾ, ਆ ਕੇ ਲੈ ਲਓ। ਸਾਨੂੰ ਇਹ ਨਹੀਂ ਪਤਾ ਅਸੀਂ ਜਾਣਾ ਕਿੱਥੇ ਲੈਣ। ਕਦੀ ਅਸੀਂ ਉੱਥੇ ਟੱਕਰਾਂ ਮਾਰਾਂਗੇ, ਕਦੀ ਅਸੀਂ ਉੱਥੇ ਟੱਕਰਾਂ ਮਾਰਾਂਗੇ।
इनकी डिपो एक जगह नहीं रहता, कभी यहाँ बैठे, कभी उधर।
ਕੀ ਕਹਿ ਰਹੇ ਨੇ ਕਿ 15,000 ਰੁਪਏ ਆਪਾਂ ਰੈਂਟ ਦੇ ਰਹੇ, ਇਸ ਕਰਕੇ ਆਪਾਂ ਕੱਟ ਰਹੇ ਆ 5-5 ਕਿਲੋ।
किराया देता हूँ 3 दिन के लिए, अब इसलिए घट दे रहा हूँ, ये बोलते हैं। तो हम लोगों में थोड़े सरकार दे रही है तो हम लोग में घट दे क्यों देंगे गरीब बंदे को?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਉਹ ਹਜੂਮ ਜਿਹੜਾ ਦੇਖਣ ਨੂੰ ਮਿਲ ਰਿਹਾ, ਲੋਕ ਇਹ ਦੇਖ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਹਰਾਸ ਹੋ ਰਹੇ ਨੇ, ਜਿਹਦੇ ਵਿੱਚ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਅਗਰ ਕਣਕ ਲੈਣ ਆਉਂਦੇ ਆ ਤਾਂ ਦੇਖ ਸਕਦੇ ਹੋ ਕਿ ਕਣਕ ਜਿਹੜੀ ਆ ਉਹ ਕੱਟ ਦਿੱਤੀ ਜਾਂਦੀ। ਹਾਲਾਂਕਿ ਦੇਖ ਸਕਦੇ ਹੋ ਸਾਹਮਣੇ ਅਗਰ ਡਿਪੂ ਹੋਲਡਰ ਦੀ ਗੱਲ ਕਰੀਏ ਤਾਂ ਡਿਪੂ ਹੋਲਡਰ ਵੀ ਜਿਹੜੇ ਨੇ ਉਹ ਵੀ ਇੱਥੇ ਮੌਕੇ ਤੇ ਆ ਰਹੇ ਨੇ। ਸੋ ਗੱਲਬਾਤ ਕਰ ਲੈਣੇ ਆ। ਸੋ ਸਰ, ਨਾਮ ਕੀ ਹੈ ਜੀ?
ਰਣਧੀਰ ਸਿੰਘ ਲਾਡੀ।
ਅੱਛਾ ਸਰ, ਇਹ ਕਣਕ ਡਿਪੂ ਬੰਦ ਕੀਤਾ ਹੋਇਆ, ਗੇਟ ਬੰਦ ਲਾਇਆ?
ਇਹ ਵੀਰੇ ਹੁਣ ਰੋਟੀ ਖਾ ਕੇ ਆ ਰਹੇ ਆ।
ਅੱਛਾ, ਰੋਟੀ ਖਾਣ ਗਏ ਸੀ?
ਹਾਂਜੀ।
12 ਵਜੇ ਰੋਟੀ ਇਹ ਕਹਿੰਦੇ 3 ਦਿਨ ਪਹਿਲਾਂ ਤੋਂ ਖੜੇ ਹੋਏ ਆ।
ਕੇ ਗਏ ਇਹਨਾਂ ਨੂੰ ਰੋਟੀ ਖਾਣ। 15 ਮਿੰਟ ਪਹਿਲਾਂ, ਅੱਧਾ ਘੰਟਾ ਪਹਿਲਾਂ, 3 ਦਿਨ ਪਹਿਲਾਂ ਪਰਚੀਆਂ ਕੱਟ ਹੋਈਆਂ ਨੇ। ਕਣਕ ਤਾਂ ਅੱਜ ਤੇ ਕੱਲ ਦੀ ਵੰਡਣ ਆਉਣ ਲੱਗੀ ਆ। ਪਹਿਲਾਂ ਪਰਚੀਆਂ ਕੱਟਦੇ ਹੁੰਦੀਆਂ ਨੇ, ਕੱਟ ਹੁੰਦੀਆਂ ਨੇ, ਉਹ ਤੋਂ ਬਾਅਦ।
ਸੁਣੋ ਇੱਕ ਮਿੰਟ, ਲੋਕਾਂ ਦੇ ਵੱਲੋਂ ਜਿਹੜੀ ਗੱਲ ਆਖੀ ਜਾ ਰਹੀ ਹੈ, ਕਣਕ ਘੱਟ ਦੇ ਰਹੇ ਨੇ।
ਆ ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਹ ਮਸ਼ੀਨ ਆ ਸਰਕਾਰੀ, ਅੰਦਰ ਕੰਡਾ ਪਿਆ ਸਰਕਾਰੀ, ਸਰਕਾਰ ਇਹਦੇ ਨਾਲ ਅਟੈਚ ਆ ਮਸ਼ੀਨ, ਕੰਡਾ ਜਿਹੜਾ ਨਾਲ ਅਟੈਚ ਆ। ਤੁਸੀਂ ਆ ਜਾਓ ਅੰਦਰ, ਆਪਾਂ ਤੁਹਾਡੇ ਸਾਹਮਣੇ ਡਿਪੂ ਖੋਲਦੇ ਆ।
ਸੁਣੋ, ਲੋਕਾਂ ਨੇ ਅਸੀਂ ਜਿਹੜਾ ਕੰਡਾ ਕਰਾਇਆ ਵੀ ਆ, ਕਣਕ ਤੁਸੀਂ
ਵੀਰੇ ਮੇਰੀ ਗੱਲ ਸੁਣੋ, ਸਾਡਾ ਗੇਟ ਤੱਕ ਸਾਡਾ ਮੇਰੀ ਬੇਨਤੀ ਸੁਣੋ, ਸਾਡੀ ਜ਼ਿੰਮੇਵਾਰੀ ਇਹ ਗੇਟ ਤੱਕ ਆ, ਸਰਕਾਰੀ ਕੰਡਾ ਹੈ। ਤੁਹਾਡੇ ਸਾਹਮਣੇ ਅਸੀਂ ਅੰਦਰ ਖੋਲਦੇ ਆ ਹੁਣ।
ਲੋਕ ਕਹਿ ਰਹੇ ਨੇ ਹੁਣੇ
ਵੀਰੇ ਲੋਕ ਨੂੰ ਤੁਸੀਂ ਮੇਰੀ ਬੇਨਤੀ ਸੁਣੋ, ਤੁਸੀਂ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ। ਅਸੀਂ 10 10 ਵਾਰੀ 10 ਤਕਰੀਬਨ ਮੈਨੂੰ 10 ਸਾਲ ਹੋ ਗਏ ਇੱਥੇ ਡਿਪੂ ਕਰਦਿਆਂ ਨੂੰ, ਅੱਜ ਤੱਕ ਸਾਡੀ ਕੋਈ ਸ਼ਿਕਾਇਤ ਨਹੀਂ।
ਸਰ, ਡਿਪੂ ਕਿਸ ਨਾਮ ਦਾ? ਡਿਪੂ ਕਿਸ ਨਾਮ?
ਰਣਧੀਰ ਸਿੰਘ ਦੇ ਨਾਮ। ਹਾਂਜੀ।
ਪਿਛਲੇ 3 ਦਿਨਾਂ ਤੋਂ ਲੋਕ ਖੜੇ ਨੇ, ਇਹਨਾਂ ਵੱਲੋਂ ਕਿਹਾ ਜਾਂਦਾ 2-2 ਘੰਟੇ।
ਦੇਖੋ, ਮੇਰੀ ਗੱਲ ਸੁਣੋ, ਅਸੀਂ ਟੋਕਨ ਦਿੱਤੇ ਹੋਏ ਨੇ। ਅੱਗੇ ਧੱਕਾ ਮੁੱਕੀ ਹੁੰਦੇ ਸੀ, ਇੱਕ ਦੂਜੇ ਨੂੰ ਧੱਕੇ ਮਾਰਦੇ ਸੀ, ਗਾਲੋ ਗਾਲੀ ਹੁੰਦੇ ਸੀ। ਐਤਕੀ ਅਸੀਂ ਨਵਾਂ ਸਿਸਟਮ, ਸਿਰਫ ਇਸੇ ਡਿਪੂ ਤੇ ਸਿਸਟਮ ਹੋਇਆ ਵੀ ਅਸੀਂ ਆਹ ਦੇਖੋ, ਇੱਕ ਮਿੰਟ, ਆਓ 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 ਆਓ, ਇੱਕ ਮਿੰਟ ਆਓ।
ਕਿਰਾਇਆ ਕਿਹਨੂੰ ਦਿੰਦੇ ਹੋ ਸਰ? ਕਿਰਾਇਆ ਕਿਹਨੂੰ ਦਿੰਦੇ ਹੋ?
ਆਓ ਆਓ।
ਕਿਰਾਇਆ ਕਿਹਨੂੰ?
ਆਓ ਜੀ, ਇੱਕ ਮਿੰਟ, ਜਿਹੜਾ ਜਾਇਜ਼ ਕਿਰਾਇਆ ਦੇਖੋ, ਇੱਕ ਮਿੰਟ, ਗੱਲ ਤਾਂ ਸੁਣੋ ਯਾਰ, ਜਿਹੜਾ 2-3 ਦਿਨਾਂ ਦਾ ਜਿੰਨਾ
ਆਰਾਮ ਨਾਲ।
ਇੱਕ ਮਿੰਟ, ਆਰਾਮ ਨਾਲ।
ਰਣਧੀਰ ਸਿੰਘ।
ਅੱਛਾ, ਮੇਰੀ ਗੱਲ ਸੁਣੋ, ਇੱਥੇ ਸਿਸਟਮ
ਆ ਦੇਖੋ, ਇੱਕ ਮਿੰਟ, ਬੇਨਤੀ ਸੁਣੋ, ਇੱਕ ਮਿੰਟ, ਇੱਕ ਮਿੰਟ ਬੀਬੀ ਜੀ, ਉਰੇ ਆਓ।
ਲੋਕ ਸਿਸਟਮ ਦੀ ਗੱਲ ਨਹੀਂ
ਉਰੇ ਆਓ, ਉਰੇ ਆਓ, ਇੱਕ ਮਿੰਟ ਆਓ। ਮੈਂ ਤੁਹਾਡੇ ਸਾਹਮਣੇ ਦਰਵਾਜ਼ਾ ਖੋਲਣ ਲੱਗਿਆ, ਅੰਦਰ ਸਰਕਾਰੀ ਕੰਡਾ, ਜੇ ਉਹਦੇ ਚ ਨੁਕਸ ਹੈਗਾ ਫਿਰ ਸਰਕਾਰ ਜ਼ਿੰਮੇਵਾਰ ਆ, ਮੈਂ ਤਾਂ ਨਹੀਂ।
ਅੱਛਾ, ਸਰਕਾਰ ਜ਼ਿੰਮੇਵਾਰ।
ਆਓ ਦੇਖੋ, ਆਓ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਅੰਦਰ ਆਓ, ਆਓ ਇੱਕ ਮਿੰਟ। ਆ ਬੀਬੀ ਟੋਕਨ ਦਿਖਾਈ ਤੇਰਾ, ਟੋਕਨ, ਟੋਕਨ ਦਿਖਾਓ। ਆਹ ਦੇਖੋ, ਅਸੀਂ ਆਹ ਟੋਕਨ ਦਿੱਤੇ ਹੋਏ ਨੇ, ਬਾਰੀ ਦੇ ਹਿਸਾਬ ਨਾਲ ਹਰੇਕ ਦਾ ਨੰਬਰ ਆ ਰਿਹਾ। ਅਸੀਂ ਟਾਈਮ ਦੇ ਕੇ ਬੁਲਾਉਂਦੇ ਆ ਵੀ ਜਿਹੜਾ 1 ਤੋਂ 50 ਤੱਕ ਨੇ ਉਹ ਦੁਪਹਿਰ ਤੱਕ ਆ ਜਾਓ, ਜਿਹੜੇ 50 ਤੋਂ 100 ਤੱਕ ਨੇ ਉਹ ਦੁਪਹਿਰ ਤੋਂ ਬਾਅਦ ਆ ਜਾਓ। ਤੁਸੀਂ ਕੰਮ ਨਾ ਛੱਡੋ।
ਪਰ ਰਣਧੀਰ ਜੀ, ਡਿਪੂ ਜਿਹੜਾ ਕਿਸੇ ਵੀ ਜਗ੍ਹਾ ਫਿਕਸ ਨਹੀਂ ਕੀਤਾ ਹੋਇਆ, 15,000 ਰੁਪਇਆ।
ਸਾਡਾ ਹੈਗਾ, ਨਹੀਂ ਕੋਈ।
15,000 ਰੁਪਇਆ ਜਿਹੜੀ ਉਹ ਕਿਰਾਇਆ ਕਿਹਨੂੰ
ਅਸੀਂ ਕੋਈ ਨਹੀਂ ਕਿਰਾਇਆ ਦਿੰਦੇ 15,000। ਨਹੀਂ, ਲੋਕ ਜੋ ਮਰਜ਼ੀ ਕਹੀ ਜਾਣ, ਮੈਂ ਤਾਂ ਕੋਈ ਕਿਰਾਇਆ ਨਹੀਂ ਦੇ ਰਿਹਾ। ਮੈਂ ਤਾਂ ਜਿਹੜੇ ਬਾਜਵਾ ਇਹਨੂੰ 1000 1500 ਰੁਪਇਆ ਅਸੀਂ ਦੇ ਦੇਈਦਾ 2-3 ਦਿਨਾਂ ਦਾ।
ਅੱਛਾ।
ਠੀਕ ਹੈ ਨਾ?
ਕਿਸ ਚੀਜ਼ ਦਾ 1000 1500 ਦਿੰਦੇ ਹੋ?
ਜਿਹੜਾ ਉਹ ਕਣਕ ਰੱਖੀ ਆ ਅਗਲੇ ਦੀ ਜਗ੍ਹਾ। ਆਹ ਦੇਖੋ, ਆਹ ਟੋਕਨ ਅਸੀਂ ਉਪਲਬਧ ਕਰਾਏ ਹੋਏ ਨੇ। 1 ਤੋਂ 50 ਤੱਕ 12 ਵਜੇ ਤੋਂ ਪਹਿਲਾਂ ਆ ਜਾਂਦੇ ਨੇ, ਤੇ ਜਿਹੜੇ 12 ਵਜੇ ਤੋਂ ਬਾਅਦ ਅਸੀਂ 50 ਤੋਂ 100 ਜਿਹੜੇ ਨੰਬਰ ਦਿੱਤੇ ਨੇ ਉਹਨਾਂ ਨੂੰ ਬੁਲਾ ਲਈਦਾ ਤਾਂ ਕਿ ਲੋਕਾਂ ਦਾ ਟਾਈਮ ਨਾ ਖਰਾਬ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਆਪ ਡਿਪੂ ਖੋਲਣ ਲੱਗਿਆ, ਸਰਕਾਰੀ ਕੰਡਾ, ਤੁਸੀਂ ਉਹਦੇ ਤੇ ਕਣਕ ਤੋਲ ਲਓ, ਤੁਹਾਡੇ ਸਾਹਮਣੇ ਤੋਲਦੇ ਆ ਜਾਓ।
ਇਹ ਲੋਕ
ਮੇਰੇ ਕਿਸੇ ਨੇ ਨਹੀਂ, ਅੱਜ ਤੱਕ ਨਹੀਂ ਕੋਈ ਵਿਵਾਦ ਹੋਇਆ, ਅੱਜ ਤੱਕ ਨਹੀਂ ਕੋਈ ਵਿਵਾਦ ਸਾਡੇ।
ਵਿਵਾਦ ਕਿਉਂ ਪਾਇਆ ਗਿਆ?
ਕਾਹਦਾ ਵਿਵਾਦ, ਕਾਹਦਾ ਵਿਵਾਦ?
ਜਿਹੜੇ ਲੋਕ ਇੱਥੋਂ ਕਣਕ ਲੈ ਕੇ ਗਏ ਨੇ, ਹੁਣੇ ਕਣਕ ਨਿਕਲੇ ਨੇ।
ਤੁਹਾਡੀ ਮੇਰੀ ਗੱਲ ਸੁਣੋ ਯਾਰ, ਬੇਨਤੀ, ਹਾਂ ਸੁਣਾਓ ਜੀ।
ਕਣਕ ਲੈ ਕੇ ਨਿਕਲੇ ਨੇ, 10-10 ਕਿਲੋ ਕਣਕ।
ਕਿਸੇ ਦੀ, ਮੈਨੂੰ ਕਿਸੇ ਦੀ ਨਹੀਂ ਆਈ ਕੰਪਲੇਂਟ। ਇੱਕ ਬੰਦਾ ਆਇਆ, ਸਿਰਫ ਇੱਕ ਬੰਦਾ ਆਇਆ ਇੱਥੇ। ਕੌਂਸਲਰ ਸਾਹਿਬ ਹੁਣ ਹੋ ਕੇ ਗਏ ਨੇ ਮੇਰੇ ਕੋਲ, ਉਹਨਾਂ ਨੇ ਆਪ ਤਸੱਲੀ ਕੀਤੀ ਆ। ਠੀਕ ਆ ਜੀ। ਉਹਨਾਂ
ਇਹਨਾਂ ਦੀ ਕਣਕ ਕਿੰਨੀ ਹੈਗੀ ਹੈ? ਇਹਨਾਂ ਦੀ ਕਣਕ ਬਾਈ ਕਿੰਨੀ ਕਣਕ ਦਿਖਾ ਰਹੇ ਸੀ ਕਾਰਡ ਦੇ ਵਿੱਚ?
ਇਸ ਵਾਰ ਮਿਲੀ ਨਹੀਂ, ਪਿਛਲੀ ਵਾਰ ਮਿਲੀ ਸੀ, ਪਿਛਲੀ ਵਾਰ।
ਕਿੰਨੀ ਕਣਕ ਹੁੰਦੀ ਹੈ ਤੁਹਾਡੀ?
60 ਕਿਲੋ।
60 ਕਿਲੋ ਹੁੰਦੀ ਹੈ?
ਹਾਂਜੀ।
ਕਿੰਨੀ ਮਿਲੀ ਸੀਗੀ?
ਪਿਛਲੀ ਵਾਰ 53 ਕਿਲੋ।
ਦਿਖਾਓ।
ਦਿਖਾਓ। ਦੇਖੋ ਮੇਰੀ ਗੱਲ ਸੁਣੋ।
ਕਿੰਨੀ ਕਣਕ?
ਆਹ ਤੁਹਾਡੇ ਸਾਹਮਣੇ ਯਾਰ, ਸਰਕਾਰੀ ਕੰਡਾ, ਸਰਕਾਰੀ ਕੰਡਾ, ਤੁਸੀਂ ਇਹ ਤਾਂ ਬਹਿਸ ਕਰੋ ਇਹਨਾਂ ਯਾਰ, ਆਓ ਤੁਸੀਂ ਨਾਲ ਖੋਲ ਯਾਰ।
ਆਹ ਦੇਖੋ ਉਹ ਇੱਕ ਮਿੰਟ, ਬਹਿਸ ਦਾ ਕੰਮ ਨਹੀਂ ਹੈਗਾ ਕੋਈ। ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਇਸ ਟਾਈਮ ਦੀਆਂ, ਦੇਖ ਸਕਦੇ ਹੋ ਕਿ ਕਿਸ ਤਰੀਕੇ ਡਿਪੂ ਦਾ ਜਿਹੜਾ ਗੇਟ ਹੈ ਉਹ ਹੁਣ ਖੁੱਲ ਜਾਂਦਾ ਹੈ ਹਾਲਾਂਕਿ, ਪਰ ਬਿਲਕੁਲ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਹਰਾਸ ਹੈ, ਲੋਕ ਜਿਹੜੇ ਕਿਸ ਤਰੀਕੇ ਹਰਾਸ ਹੋ ਰਹੇ ਨੇ। ਸੋ ਗੱਲਬਾਤ
ਅਟੈਚ ਆ ਮਸ਼ੀਨ ਦੇ ਨਾਲ, ਕੰਡਾ ਮਸ਼ੀਨ ਦੇ ਨਾਲ ਅਟੈਚ ਆ, ਸਰਕਾਰੀ ਮਸ਼ੀਨ ਆ, ਸਰਕਾਰੀ ਕੰਡਾ। ਠੀਕ ਆ ਜੀ। ਉਹ ਦੇਖੋ, ਮੇਰੀ ਗੱਲ ਸੁਣੋ, ਇੱਥੋਂ ਕੋਈ ਸਾਡਾ ਵਿਰੋਧੀ ਜਿਹੜਾ, ਅਸੀਂ ਪੋਲੀਟੀਕਲ ਲਾਈਨ ਦੇ ਬੰਦੇ ਆ, ਕੋਈ ਵਿਰੋਧੀ ਉੱਥੋਂ ਬਾਹਰ ਜਾ ਕੇ ਕਢਾ ਕੇ ਤੋਲ ਕੇ ਲਿਆਵੇ, ਮੈਂ ਥੋੜਾ ਕੋਈ ਕਰ ਸਕਦਾ। ਆਹ ਦੇਖੋ ਸਰਕਾਰੀ ਕੰਡਾ।
ਤੁਸੀਂ ਪ੍ਰੈਜ਼ੈਂਟ ਕਣਕ ਤੋਲ ਸਕਦੇ ਹੋ?
ਸਰਕਾਰੀ ਕੰਡਾ, ਹਾਂ ਹਾਂ, ਆਹ ਦੇਖੋ।
ਤੋਲਿਓ।
ਆਹ ਚੱਕੋ ਰੱਖ ਯਾਰ। ਆਹ ਦੇਖੋ, 50 ਕਿਲੋ ਦੀ ਸੀ ਆ ਉੱਪਰ ਥੱਲੇ ਬਣ
ਇੱਕ ਮਿੰਟ ਪਿੱਛੇ ਆਇਓ ਜੀ, ਪਿੱਛੇ ਆਇਓ।
ਇਹਨੂੰ ਬੋਰੀ ਨੂੰ ਬਾਹਰ ਜਾ ਕੇ ਤੋਲ ਲੈਨੇ ਆਪਾਂ।
ਤੇ ਇਹ ਮਤਲਬ ਇਹ ਕਿਸ ਤਰ੍ਹਾਂ ਘਟਦੀ ਕਿਉਂ ਹੈਗੀ, ਸਮਝਾ।
ਵੀਰੇ, ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ, ਕੋਈ ਇੱਕ ਦੋ ਬੰਦੇ ਆਏ ਨੇ, ਸਿਰਫ ਦੋ ਬੰਦੇ।
ਇੱਕ ਮਿੰਟ, ਇੱਕ ਮਿੰਟ।
ਮੇਰਾ ਬੇਟਾ ਜੀ ਹਾਂ, ਨਾਲ ਵੰਡਦੇ ਪਏ, ਹੈਲਪ ਕਰਦੇ।
ਮੈਂ ਬੇਟਾ ਇਹਨਾਂ ਦਾ। ਮੈਂ ਹੀ ਵੰਡਦਾ ਜੀ ਕਣਕ।
ਤੇ
ਮੈਂ ਇੱਕ ਸਿੰਪਲ ਜਿਹਾ ਆਨਸਰ ਦਿੰਦਾ ਤੁਹਾਨੂੰ ਸਰ, ਦੇਖੋ ਮੇਰੀ ਗੱਲ ਸੁਣੋ।
ਇੱਧਰ ਦੇਖੋ ਮੇਰਾ ਵੀਰ।
ਵੀਰ ਦੇਖੋ, ਜਦੋਂ ਆਪਾਂ ਇੱਥੋਂ ਲੈ ਕੇ ਜਾਂਦੇ ਆ ਕਣਕ, ਲੋਕ ਲੈ ਕੇ ਜਾਂਦੇ ਨੇ, ਠੀਕ ਆ, ਸਾਡਾ ਆਂਦਾ ਜੀ 2-3 ਮਹੀਨੇ ਬਾਅਦ ਕਣਕ ਆਂਦੀ ਆ। ਅਸੀਂ ਇੱਕ ਵਾਰ ਕੰਮ ਕਰਨਾ ਹੁੰਦਾ, ਉਹਨਾਂ ਦਾ ਰੋਜ਼ ਦਾ ਕੰਮ ਆ ਜੀ, ਠੀਕ ਆ ਜੀ। ਮੇਰੀ ਇੱਕ ਮਿੰਟ ਸਰ, ਇੱਕ ਮਿੰਟ ਗੱਲ ਸੁਣ ਲਓ ਸਰ। ਸਾਡਾ ਇੱਕ ਵਾਰ ਦਾ ਕੰਮ ਆ, ਉਹਨਾਂ ਦਾ ਰੋਜ਼ ਦਾ ਕੰਮ ਆ, ਠੀਕ ਆ ਜੀ। ਹੁਣ ਤੁਸੀਂ ਕਾਮਨ ਸੈਂਸ ਆ ਸਰ ਕਿ ਉਹਨਾਂ ਦੇ ਕੰਡੇ 'ਚ ਫਰਕ ਹੋਊਗਾ ਜਾਂ ਸਾਡੇ ਕੰਡੇ 'ਚ ਫਰਕ ਹੋਊਗਾ?
ਰਾਜਨੀਤੀ ਖੇਡੀ ਜਾ ਰਹੀ ਹੈ।
ਸਰ, ਇਹ ਸਾਡੇ ਨਾਲ ਇਹ ਸ਼ਰਾਰਤੀ ਅਨਸਰ ਹੁੰਦੇ ਆ ਨਾ ਜਿਹੜੇ ਲੋਕ।
ਆਪਾਂ ਨੂੰ ਕਿੰਨਾ ਚਿਰ ਹੋ ਗਿਆ ਵਰਤਦੇ ਨੂੰ? ਇੱਕ ਮਿੰਟ ਯਾਰ, ਆਪਾਂ ਨੂੰ ਕਿੰਨਾ ਚਿਰ, ਤੁਸੀਂ ਸਾਰੇ ਮੈਨੂੰ ਜਾਣਦੇ ਹੋ ਪੱਤਰਕਾਰ ਭਾਈ, ਠੀਕ ਆ ਜੀ, ਮੈਂ ਰਣਧੀਰ ਸਿੰਘ ਲਾਡੀ, ਕੋਈ ਆਪਾਂ ਆਇਆ ਤਾਂ ਹੈ ਨਹੀਂ ਵੀ ਇਹ ਸਾਡੀ ਜਿਹੜੀ ਸ਼ਾਖ ਆ ਵਧੀਆ ਬਣੀ ਹੋਈ ਆ। ਅੱਜ ਤੱਕ 10 ਸਾਲ ਹੋ ਗਏ ਸਾਨੂੰ ਡਿਪੂ ਚਲਾਉਂਦਿਆਂ ਨੂੰ, ਇੱਕ ਵੀ ਕੰਪਲੇਂਟ ਨਹੀਂ ਕਦੇ।
ਮੇਰੇ ਗੋਪਾਲ ਨਗਰ ਚੌਂਕ ਵਾਲਾ ਡਿਪੂ ਵੀ ਸਸਪੈਂਡ ਕਰਨ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਕਹਿਣ ਤੇ।
ਹਾਂਜੀ। ਹਾਂਜੀ।
ਹੁਣ ਅੱਜ ਤੁਹਾਡੇ ਡਿਪੂ ਦੇ ਉੱਤੇ
ਹਾਂ, ਇਹ ਇੱਕ ਮੁੰਡਾ ਆਇਆ, ਦੇਖੋ ਮੇਰੀ ਗੱਲ ਸੁਣੋ, ਦੇਖੋ ਇੱਕ ਮਿੰਟ, ਬੇਨਤੀ ਆ ਤੁਸੀਂ ਪੱਤਰਕਾਰ।
ਇੱਕ ਸਵਾਲ ਦਾ ਜਵਾਬ ਦੇ ਦਈਏ ਸਰ ਪਹਿਲਾਂ।
ਇੰਨੇ ਲੋਕ ਜਦੋਂ ਕਣਕ ਲੈ ਕੇ ਨਿਕਲ ਰਹੇ ਨੇ, ਉਹ ਬਾਹਰ ਵੱਖ-ਵੱਖ ਦੁਕਾਨਾਂ ਤੇ ਜਦੋਂ ਕੰਡਾ ਕਰਾ ਰਹੇ ਨੇ, ਕਿਆ ਉਹਨਾਂ ਸਾਰੀਆਂ ਦੁਕਾਨਾਂ ਤੇ ਕੰਡੇ ਕਰਾ?
ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਇੱਕ ਦੋ ਬੰਦੇ ਸਿਰਫ ਆਏ ਨੇ, ਸਿਰਫ ਦੋ ਬੰਦੇ ਆਏ ਨੇ ਵੀ ਸਾਡੀ ਆ ਜੀ ਸਾਡੀ ਕਣਕ ਘੱਟ ਆ। ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਆਹ ਤੇਰੇ ਸਾਹਮਣੇ ਬੋਰੀ ਤੋਲਤੀ ਆ, ਬੰਦ ਆ ਲੈ ਹੁਣ ਇਹਨੂੰ, ਇਹ ਤਾਂ ਖੁੱਲੀ ਨਹੀਂ ਹੈਗੀ ਬੋਰੀ, ਠੀਕ ਆ ਜੀ।
ਤੁਸੀਂ ਡੀਐਫਓ ਨੂੰ ਕਹਿ ਸਕਦੇ ਹੋ ਇਹਦੇ ਬਾਰੇ?
ਕੀ?
ਕਿ ਇਹਦੀ ਕੰਪਲੇਂਟ ਕਰ ਸਕਦੇ ਹੋ ਕਿ
ਨਹੀਂ, ਇਹ ਤੇ ਜੇ ਇਹ ਘੱਟ ਆ, ਹੋ ਹੀ ਨਹੀਂ ਸਕਦੀ ਘੱਟ ਸਰਕਾਰੀ ਆ। ਦੇਖੋ ਸੀਲ, ਇੱਧਰ ਸੀਲ ਦੇਖੋ।
ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ, ਇਹ ਕੱਟਾ 50 ਕਿਲੋ ਦਾ ਹੁੰਦਾ ਹੈ।
ਅੱਛਾ।
ਤੁਸੀਂ ਮੰਨਦੇ ਹੋ ਤੇ ਲਿਖਿਆ 50 ਕਿਲੋ।
ਇਹ ਹੁਣ 48 ਕਿਲੋ 890 ਗ੍ਰਾਮ ਆ ਤੁਹਾਡੇ ਸਾਹਮਣੇ।
ਮੇਰਾ ਵੀਰ, ਆਹ ਦੇਖੋ, ਤੁਹਾਨੂੰ ਮੈਂ ਪੜਾਵਾਂ, ਆਹ ਦੇਖੋ 50 ਕਿਲੋ ਲਿਖਿਆ, 50 ਕਿਲੋ ਦੇ ਕੱਟੇ ਦੇ
ਇਹ ਹੁਣ ਤੁਸੀਂ ਇਹ ਤਾਂ ਹੁਣ ਡੀਐਫਓ ਸਾਹਿਬ ਨਾਲ ਗੱਲ ਕਰ ਸਕਦੇ ਨਾ।
ਇਹ ਜਦੋਂ ਲੋਡਿੰਗ ਅਨਲੋਡਿੰਗ ਹੁੰਦੀ ਹੈ ਨਾ, ਤੁਹਾਨੂੰ ਪਤਾ ਉਹ ਜਿਹੜੇ
ਉਹੀ ਮੈਂ ਕਹਿ ਰਿਹਾ।
ਆ ਹੁਣ ਕਈ ਬੋਰੀਆਂ ਇੱਧਰ, ਇੱਕ ਮਿੰਟ, ਆ ਕਈ ਬੋਰੀਆਂ ਫਟੀਆਂ
ਹੋਈਆਂ।
ਰਣਧੀਰ ਜੀ, ਇੱਕ ਮਿੰਟ, ਆ ਜਿਹੜਾ ਬੋਰਾ ਵਾ ਇਹ ਤੁਸੀਂ ਕਹਿ ਰਹੇ ਹੋ 50 ਕਿਲੋ ਦਾ, ਜਿਹੜੇ ਲੋਕ ਕਣਕ ਬਾਹਰ ਲੈ ਕੇ ਗਏ ਨੇ, ਜਿਨ੍ਹਾਂ ਦੀ ਕਣਕ ਜਿਹੜੀ 75 ਕਿਲੋ ਬਣਦੀ ਹੈ ਪੰਜ ਮੈਂਬਰਾਂ ਦੀ,
ਮੇਰੀ ਬੇਨਤੀ ਇੱਕ ਸੁਣ ਲਓ, ਅਸੀਂ ਤਸੱਲੀ ਨਾਲ ਤੋੜ ਕੇ ਇੱਥੋਂ ਕੰਡੇ ਤੋਂ ਭੇਜੀ ਆ। ਉਹ ਗੇਟ ਤੋਂ ਬਾਹਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉੱਥੇ ਜਾ ਕੇ ਬਾਹਰ ਜਾ ਕੇ ਅਗਲਾ ਆਪ ਘਟਾ ਕੇ ਲੈ ਆਵੇ।
ਅਸੀਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਰਹੇ ਬ੍ਰਦਰ, ਅਸੀਂ ਕਿਸੇ ਨੂੰ ਜ਼ਿੰਮੇਵਾਰ
ਅਸੀਂ ਸੱਚੇ ਆ, ਅਸੀਂ ਕਿਸੇ ਨੂੰ ਝੂਠ ਨਹੀਂ ਕਹੇ, ਅਸੀਂ ਸੱਚੇ ਆ।
ਜ਼ਿੰਮੇਵਾਰ ਨਹੀਂ।
ਤੁਸੀਂ ਐ ਕਰੋ ਹੁਣ, ਇੱਕ ਮਿੰਟ, ਹੁਣ ਸਾਡੀ ਬੇਨਤੀ ਆ, ਚੱਕ ਯਾਰ ਇਹਨੂੰ ਕੰਡੇ ਤੇ ਲੈ ਚੱਲੋ ਹੁਣ ਬਾਹਰ ਕਿਸੇ ਤੇ।
ਨਹੀਂ, ਮੇਰੀ ਗੱਲ ਤਾਂ ਸੁਣੋ, ਮਤਲਬ ਜਿੰਨੀ ਪਬਲਿਕ ਹੈ ਉਹਨਾਂ ਦੀ ਤੁਹਾਡੇ ਦੁਸ਼ਮਣੀ ਹੈ ਜਾਂ
ਕਿੰਨਿਆਂ ਨੇ ਕਿਹਾ ਤੁਹਾਨੂੰ? ਕਿੰਨਿਆਂ ਨੇ ਕਿਹਾ? ਕਿੰਨਿਆਂ ਨੇ ਕਿਹਾ? ਅਸੀਂ ਤਾਂ ਸਾਡੀ ਕੋਈ ਕੰਪਲੇਂਟ ਹੀ ਨਹੀਂ ਆਈ ਤੱਕ।
ਅਸੀਂ ਪਬਲਿਕ ਦੇ ਸਰ, ਅਸੀਂ ਪਬਲਿਕ ਦੀ ਸਹੂਲਤ ਲਈ।
ਕਿਹੜੀ ਦੱਸੋ ਕਿਹੜੀ ਆ? ਵੀਰੇ, ਸਾਡੀ ਕਦੇ ਕੋਈ ਕੰਪਲੇਂਟ ਨਹੀਂ, ਕਦੇ ਕੋਈ ਕਣਕ ਨਹੀਂ ਘੱਟ ਨਿਕਲੀ। ਆ ਸਾਡੇ ਟੋਕਨ ਦਿੱਤੇ ਹੋਏ ਨੇ।
ਕਿੰਨੇ ਬੰਦਿਆਂ ਦੀ ਸਰ?
ਆਹ ਦੇਖੋ ਕਿਹੜੇ ਆਹ ਤੁਹਾਡੇ ਸਾਹਮਣੇ।
ਬ੍ਰਦਰ, ਦਿਖਾਓ ਤਾਂ ਸਹੀ।
ਮੇਰੀ ਗੱਲ ਸੁਣੋ, ਉਹ ਵੀਰੇ, ਮੇਰੀ ਗੱਲ ਤਾਂ ਸੁਣ ਲੈ ਯਾਰ, ਮੇਰੀ ਗੱਲ ਸੁਣ ਲਾ। ਹੋ ਸਕਦਾ ਕੋਈ ਰਾਜਨੀਤਿਕ ਛੇੜਯੰਤਰ ਹੋਵੇ, ਠੀਕ ਹੈ ਨਾ ਗੱਲ?
ਠੀਕ ਹੈ ਜੀ। ਬਾਹਰ ਜਾ ਕੇ ਸਰ,
ਸਾਡੇ ਖੁੰਦਕ ਕੱਢਦਾ ਹੋਵੇ। ਆਹ ਤੇਰੇ ਸਾਹਮਣੇ ਬੋਰੀ ਤੋਲੀ ਆ, ਆਪਾਂ ਲੈ ਚੱਲਦੇ ਆ ਬਾਹਰ ਆਪਾਂ, ਮੈਨੂੰ ਕਿਸੇ ਦੇ ਸ਼ੱਕ ਨਹੀਂ। ਆਹ ਦੇਖੋ, ਆਹ ਤੁਹਾਡੇ ਸਾਹਮਣੇ, ਇੱਧਰ ਨੂੰ ਕਰ ਯਾਰ, ਮੇਰੇ ਕਰੀ ਗੱਲ ਮੈਨੂੰ ਤਾਂ ਸ਼ਕਲ ਜਾਣ ਦੇ।
ਕਿਹੜੀ ਆ ਬਾਈ? ਬਾਈ 75 ਕਿਲੋ ਆ।
ਹਾਂਜੀ, ਹੁਣ 66 ਕਿਲੋ।
ਇੱਕ ਮਿੰਟ, ਆ ਦੇਖੋ ਤੁਹਾਡੇ ਸਾਹਮਣੇ। ਕਿੰਨੀ ਕਣਕ ਹੈ ਤੇਰੀ?
ਭਾਈ, ਮੇਰੀ 75 ਕਿਲੋ ਕਣਕ ਆਈ। 75 ਕਿਲੋ ਕਣਕ ਆਈ।
ਉਧਰ।
ਹੁਣ ਜੇਕਰ ਤੁਸੀਂ ਨਹੀਂ ਆਏ ਹੁੰਦੇ ਤੇ ਮੈਂ ਕਣਕ ਕਣਕ ਇੱਥੋਂ ਲੈ ਕੇ ਜਾਂਦਾ ਜੀ, ਉੱਥੇ ਆਪਣੇ ਚੱਕੀ ਤੇ ਲੈ ਕੇ ਜਾਂਦਾ। ਕਿੰਨੀ ਮਿਲਦੀ ਮੈਨੂੰ? 66 ਕਿਲੋ, 65 ਕਿਲੋ ਇਦਾਂ ਕਣਕ। ਹਾਂਜੀ, ਮੈਂ ਰਹਿ ਗਿਆ ਜੀ।
ਨਹੀਂ, ਲੈ ਗਿਆ ਕਿ
ਨਹੀਂ ਭਾਈ, ਮੈਂ ਰਹਿ ਗਿਆ ਹੋਇਆ। ਮੇਰੀ 75 ਕਿਲੋ ਕਣਕ ਆਈ।
ਬੋਰਾ ਤੋਲਦੇ ਆ।
ਭਾਈ, ਹਮੇਸ਼ਾ ਹਰ ਵਾਰ ਦੀ ਗੱਲ ਆਈ, ਹਰ ਵਾਰ ਦੀ, ਹਰ ਵਾਰ।
ਬੋਰਾ ਤੋਲਦੇ ਆ, ਤੇਰਾ ਬੋਰਾ ਤੋਲਦੇ ਆ ਆਪਾਂ।
ਭਾਈ, ਮੈਂ ਇਕੱਲਾ ਨਹੀਂ ਬੋਲ ਰਿਹਾ ਭਾਈ। ਹਾਂਜੀ ਭਾਈ।
ਬੋਰਾ ਅਸੀਂ ਤਾਂ ਕੰਡਾ ਤੋਲਣਾ ਯਾਰ।
ਭਾਈ, ਮੈਂ ਇਕੱਲਾ ਨਹੀਂ ਬੋਲ ਰਿਹਾ, ਬਾਹਰ ਜਿੰਨੀ ਜਨਤਾ ਖੜੀ ਹੈ ਸਾਰੀ ਬੋਲਦੀ ਪਈ ਹੈ। ਹਾਂਜੀ, ਆਪਾਂ ਸੁਣਵਾ ਦਾਂਗੇ।
ਰਣਜੀਤ ਜੀ, ਲੱਗਦਾ ਕੀ ਹੈਗਾ ਵੀ ਕੀ ਹੋ ਰਿਹਾ ਵਾ? ਪਬਲਿਕ ਇਦਾਂ ਕਿਉਂ? ਹਮੇਸ਼ਾ ਤੋਂ, ਇੱਕ ਮਿੰਟ ਮੇਰੀ ਗੱਲ ਸੁਣੋ, ਹਮੇਸ਼ਾ ਤੁਸੀਂ ਕਣਕ ਵੰਡ ਰਹੇ ਹੋ ਇੱਕ ਮਿੰਟ ਸੁਣ ਲਓ ਪਹਿਲਾਂ ਮੇਰੀ ਗੱਲ ਸੁਣ ਲਓ ਸਰ। ਕਣਕ ਹਮੇਸ਼ਾ ਤੁਸੀਂ ਵੰਡ ਰਹੇ ਹੋ ਤੇ ਅੱਜ ਹੀ ਰੋਲਾ ਕਿਉਂ ਪਿਆ?
ਜਿਹੜੇ ਸਾਡੇ ਪੱਕੇ, ਇੱਕ ਮਿੰਟ ਯਾਰ, ਮੇਰੀ ਗੱਲ ਸੁਣੋ, ਮੈਂ ਬਹੁਤਾ ਨਹੀਂ ਯਾਰ, ਮੈਂ ਜਿਹੜਾ ਕੰਮ ਕਹਿਣਾ ਸੀ ਤੁਹਾਨੂੰ ਕਹਿਤੀ। ਸਰਕਾਰੀ ਮੈਂ ਸਮਝ ਗਿਆ, ਆਹ ਸਰਕਾਰੀ ਕੰਡਾ, ਆਹ ਸਰਕਾਰੀ ਮਸ਼ੀਨ ਆ, ਠੀਕ ਆ ਜੀ। ਸਾਡਾ ਕੋਈ ਹੋਰ ਕੋਈ ਰੋਲ ਹੈਗਾ ਤਾਂ
ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ, ਆ ਕੱਟਾ ਇੱਥੇ ਰੱਖ ਦਿਓ। ਹੁਣੇ ਤੁਸੀਂ ਕੱਟਾ ਦਿੱਤਾ ਵਾ?
ਕਿਹੜਾ?
ਕਣਕ ਦਿੱਤੀ ਹੋਣੀ ਕਿਸੇ ਨੇ, ਬਾਹਰ।
ਕਿੱਥੇ? ਆਹ ਸਰਕਾਰੀ।
ਸੁਣ ਤਾਂ ਲਓ ਪਹਿਲੇ, ਠੰਡੇ ਦਿਮਾਗ ਨਾਲ ਗੱਲ ਸੁਣੋ ਮੇਰਾ ਵੀਰ।
ਹਾਂ, ਸੁਣੋ।
ਇੱਕ ਬਾਰ ਕਣਕ ਤੁਸੀਂ ਹੁਣੇ ਡਿਸਪਿਊਟ ਕੀਤੀ।
ਆ ਬੋਰੀ ਆ।
ਮੈਂ ਤੁਹਾਨੂੰ ਆ ਨਹੀਂ ਕਹਿ ਰਿਹਾ, ਹੁਣੇ ਕਣਕ ਵੰਡੀ ਹੈ ਤੁਸੀਂ?
ਕਿਹੜੀ?
ਗਾਹਕਾਂ ਨੂੰ ਦਿੱਤੀ ਆ?
ਹਾਂ, ਦਿੱਤੀ ਆ।
ਡਿਪੂ ਹੋਲਡਰ ਜਿਹੜੇ ਆ, ਦਿੱਤੀ ਆ ਨਾ ਇੱਕ ਬਾਹਰ ਇੱਕ ਬੋਰੀ ਪਈ ਹੋਈ ਆ।
ਹਾਂ, ਹਾਂ। ਵੀਰੇ, ਇਹਦੇ ਨਾਲ ਦੀ ਬੋਰੀ ਆ?
ਨਹੀਂ।
ਫੇਰ?
ਆਪਣੀ ਘਰੋਂ ਲੈ ਕੇ ਆਏ ਬੋਰੀ ਉਹ ਕਹਿੰਦੇ
ਨਹੀਂ, ਮੇਰੀ ਗੱਲ ਸੁਣੋ, ਆਹ ਬੰਦ ਬੋਰੀ ਆ, ਠੀਕ ਆ ਜੀ। ਅਸੀਂ ਤੁਹਾਡੇ ਨਾਲ ਇੱਥੋਂ ਜਿਹੜੀ ਮਰਜ਼ੀ ਤੁਸੀਂ ਬੋਰੀ ਚੱਕ ਲਓ।
ਤੁਸੀਂ ਅੰਡਰਸਟੂਡ ਨਹੀਂ ਕਰ ਰਹੇ ਹੋ ਮੇਰੀ ਗੱਲ। ਮੈਂ ਤੁਹਾਨੂੰ ਆਹ ਕਹਿ ਰਿਹਾ, ਤੁਸੀਂ ਕਣਕ ਦਿੱਤੀ,
ਅਸੀਂ ਕਣਕ ਦਿੰਨੇ ਆ ਸਰਕਾਰੀ ਕੰਡੇ ਤੇ ਵੀਰੇ, ਉਹ ਬਾਹਰ ਜਾ ਕੇ ਕੀ ਕਰਦੇ ਨੇ ਸਾਨੂੰ ਨਹੀਂ ਪਤਾ।
ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ ਕਿ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਿਕ ਤੁਸੀਂ ਸਰਕਾਰੀ ਕੰਡੇ
ਵੀਰੇ, ਅਸੀਂ ਬਹੁਤੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਅਸੀਂ ਬਹੁਤੇ ਦੇ ਸਕਦੇ, ਅਸੀਂ ਕਰਦੇ
ਇੱਥੋਂ ਅਸੀਂ 75 ਕਿਲੋ ਕਣਕ ਤੋਲ ਕੇ ਦਿੰਨੇ ਆ, ਅਸੀਂ ਇੱਕੋ ਹੀ ਬੋਰੇ 'ਚ ਢੇਰੀ ਕਰ ਦਿੰਨੇ ਆ। ਲੋਕ ਇੱਥੇ ਬਾਹਰ ਖੜੇ ਖੜੇ ਹੀ ਗੇਟ ਤੋਂ ਬਾਹਰ ਹੋ ਕੇ ਦੋ ਦੋ ਬੋਰਿਆਂ 'ਚ ਕਰ ਲੈਂਦੇ ਆ। ਹੁਣ ਅਸੀਂ ਕੀ ਕਰੀਏ ਉਹਦੇ 'ਚ ਦੱਸੋ, ਸਾਡਾ ਕੀ ਕਰੀਏ?
ਬਾਹਰ ਕਿਉਂ ਪਾਤਾ ਫਿਰ?
ਸਰ, ਇਹ ਸ਼ਰਾਰਤੀ ਅਨਸਰ ਸਰ।
ਉਹ ਪੁੱਛ ਲਓ ਉਹਨਾਂ ਨੂੰ ਮਾਤਾ ਨੂੰ।
ਆ ਤਾਂ ਇੰਨੀ ਦੁਨੀਆ ਦੇ ਵਿੱਚ ਅਸੀਂ ਤਾਂ ਦੁਖੀ ਹੋ ਗਏ ਆ ਬਸ। ਅਸੀਂ ਤਾਂ ਆਪ ਅਸੀਂ ਤਾਂ ਆਪ ਕਾਰਡ ਇਹ ਜਿਹੜਾ ਡਿਪੂ ਨਾ ਕੈਂਸਲ ਕਰਾਤਾ।
ਤੁਹਾਨੂੰ ਘੱਟ ਮਿਲੀ ਕਦੀ?
ਇਹ ਦੁਨੀਆ ਨੂੰ ਨਹੀਂ ਕੋਈ ਜਾ ਸਕਦਾ, ਤੂੰ ਬਹਿ ਜਾ ਇੱਥੇ, ਤੈਨੂੰ ਮੈਨੂੰ ਇਹੋ ਕੋਈ ਕਰਨਗੇ।
ਮਤਲਬ ਆਰੋਪ ਲਗਾਏ ਜਾ ਰਹੇ ਨੇ ਸਿਰਫ।
ਆਹੋ।
ਆਰੋਪ ਤੇ ਆਰੋਪ ਲਗਾਏ ਜਾ ਰਹੇ ਨੇ।
ਬਸ।
ਇਹ ਮੈਂ ਤੁਹਾਡੇ ਨਾਲ ਕਿੱਥੇ ਆ?
ਆ ਕਿੰਨੇ ਜਾਣੇ? ਸਾਰੀ ਦੁਨੀਆ ਕਿੰਨੂੰ ਕੋਈ ਖੁਸ਼ ਕਰੂਗਾ, ਕਿੰਨੂੰ ਕਰੂਗਾ?
ਰਣਦੀਪ ਜੀ, ਸੁਣੋ ਮੇਰੀ ਗੱਲ ਇੱਕ ਮਿੰਟ।
ਬਿਲਕੁਲ, ਸੋ ਇਸ ਤਰੀਕੇ ਹਾਲਾਂਕਿ ਲੋਕਾਂ ਦੇ ਵਿੱਚ ਜਿਹੜਾ ਰੋਸ਼ ਆ ਉਹ ਨਜ਼ਰ ਆ ਰਿਹਾ ਹੈ। ਲੋਕ ਦੇਖ ਸਕਦੇ ਹੋ ਕਿ ਲਗਾਤਾਰ ਉਹਨਾਂ ਵੱਲੋਂ ਜਿਹੜਾ ਦੇਖ ਸਕਦੇ ਹੋ ਕਿ ਆਵਾਜ਼ ਜਿਹੜੀ ਹੈ ਚੱਕੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕਣਕ ਜਿਹੜੀ ਹੈ ਉਹ ਘੱਟ ਮਿਲ ਰਹੀ ਹੈ। ਹਾਲਾਂਕਿ ਪਰ ਡੀਪੂ ਹੋਲਡਰ ਦੀ ਗੱਲ ਕਰੀਏ ਰਣਧੀਰ ਸਿੰਘ ਜੀ, ਤਾਂ ਉਹਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਣਕ ਜਿਹੜੀ ਹੈ ਸਾਡੀ ਪੂਰੀ ਕਣਕ ਜਿਹੜੀ ਹੈ ਪੂਰੀ ਤੋਲ ਹੁੰਦਾ ਹੈ, ਪਰ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕਣਕ ਜਿਹੜੀ ਹੈ ਘੱਟ ਮਿਲ ਰਹੀ ਹੈ। ਬਾਈ ਜੀ, ਕਣਕ ਘੱਟ ਮਿਲਦੀ ਹੈ ਤੇ?
ਭਾਈ, ਮੈਂ ਤਾਂ ਪਹਿਲੀ ਵਾਰੀ ਆਇਆ ਲੈਣ।
ਅੱਛਾ।
ਮੈਨੂੰ ਇੰਨਾ ਨੌਲੇਜ ਨਹੀਂ।
ਘੱਟ ਮਿਲਦੀ ਹੈ ਕਣਕ ਹਰ ਵਾਰੀ?
ਹਰ ਵਾਰੀ, ਪਿਛਲੀ ਵਾਰੀ ਵੀ ਘੱਟ ਸੀ ਜੀ, ਹੁਣ ਵੀ ਘੱਟ ਹੈ।
ਤੇ ਉਹਦੇ ਵੱਲੋਂ ਕਿਹਾ ਜਾਂਦਾ ਅੰਦਰ ਵੀ ਕਣਕ ਸਹੀ ਹੈ।
ਅੰਦਰ ਵਾਲੇ ਕੰਡੇ ਤੇ ਪੂਰੀ ਹੁੰਦੀ, ਬਾਹਰ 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 ਤਲਵਾਓ, ਬਾਹਰ ਘੱਟ ਨਿਕਲੇਗੀ।
ਦੇਖੋ, ਆਹ ਬੋਰਾ ਨਿਕਲਿਆ ਲੈ, ਆਹ ਤਾਂ ਲਾ ਲਓ ਤੁਸੀਂ ਬਾਹਰ ਬਸ।
ਇਹ ਘੱਟ ਹੀ ਹੋਣੀ ਹੈ।
ਇਹ 60 ਕਿਲੋ ਹੁਣੇ ਬਾਹਰ ਤੁਲ ਕੇ ਆਈ ਆ। ਉਸ ਤੋਂ ਬਾਅਦ ਮੇਰੀ ਵਾਰੀ ਸੀ, ਮੈਨੂੰ ਬਾਹਰ ਕੱਢਤਾ। ਮੇਰਾ ਟੋਕਨ ਅੰਦਰ ਆ 215।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਡੀਪੂ ਦੇ ਬਾਹਰ ਜਿਹੜਾ ਹੈ, ਦੇਖ ਸਕਦੇ ਹੋ ਕਿ ਕਾਫੀ ਰੋਲਾ ਪੈ ਜਾਂਦਾ। ਹਾਲਾਂਕਿ ਡੀਪੂ ਹੋਲਡਰ ਨਾਲ ਜਦੋਂ ਗੱਲ ਕਰਦੇ ਹਾਂ ਕਿ ਇਸ ਮਾਮਲੇ ਦੌਰਾਨ ਜਿਹੜੀ ਕਣਕ ਹੈ ਤੁਹਾਡੇ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ, ਤਾਂ ਇਸ ਕਣਕ ਨੂੰ ਜਿਹੜਾ ਹੈ ਬਾਹਰ ਤੋਲ ਕੀਤਾ ਜਾਵੇ, ਤੇ ਦੇਖ ਸਕਦੇ ਹੋ ਕਿ ਉਹਦੇ ਵੱਲੋਂ ਜਦੋਂ ਕਿਹਾ ਜਾਂਦਾ ਹੈ ਕਿ ਅਸੀਂ ਅੰਦਰੋਂ ਜਿਹੜੀ ਹੈ ਕਣਕ ਪੂਰੀ ਕਰਕੇ ਦਿੰਨੇ ਆ ਤੇ ਬਾਹਰ ਜਿਹੜੀ ਹੈ ਕਣਕ ਉਹ ਘਟ ਜਾਂਦੀ ਹੈ।
1 ਰੁਪਏ ਦਾ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਉਹ ਬ੍ਰਦਰ ਪੁੱਠੇ ਸਿੱਧੇ ਸਵਾਲ ਪੁੱਛ ਰਹੇ ਨੇ ਸਾਡੇ ਤੋਂ। ਤੁਸੀਂ ਬ੍ਰਦਰ, ਤੁਸੀਂ ਕਹਿ ਰਹੇ ਹੋ ਰਣਧੀਰ ਜੀ ਬਾਹਰ ਆਓ, ਰਣਧੀਰ ਜੀ ਬਾਹਰ ਆਓ। Brother, This is not way the bro you are talking.
ਸਾਡੇ ਯਾਰ।
ਬਾਹਰ ਪਬਲਿਕ ਖੜੀ ਹੈ ਕਿ ਨਹੀਂ?
ਚੱਲ ਕੋਈ ਨਹੀਂ, ਆਪਣੇ ਭਰਾ ਉਹ ਆਪਣੇ ਭਰਾ ਨੇ ਉਹ।
ਭਰਾ ਹੀ ਨੇ।
ਚੱਲ ਤੂੰ ਭਰਾ ਨੇ ਸਾਡੇ ਸਾਰੇ, ਕੋਈ ਚੱਕਰ ਨਹੀਂ।
ਛੋਟੀ ਗੱਲ ਅਦਰਾਈ ਬ੍ਰਦਰ, ਤੁਸੀਂ ਇੱਕ ਆਰੋਪ ਲਗਾਇਆ ਕਿ ਕਣਕ ਘੱਟ
ਹਾਂ, ਅਸੀਂ ਤੇਰੇ ਸਾਹਮਣੇ ਅਸੀਂ ਥੈਲਾ ਚੱਕਦੇ ਆ, ਕਰ ਲੋ।
ਬਿਲਕੁਲ, ਸੋ ਦੱਸਦੀ ਹੈ ਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਡੀਪੋ ਹੋਲਡਰ ਨਾਲ ਜਦੋਂ ਗੱਲ ਕਰਦੇ ਹਾਂ ਤਾਂ ਉਹਦੇ ਵੱਲੋਂ ਦੇਖ ਸਕਦੇ ਹੋ ਕਿ ਉਹਦਾ ਜਿਹੜਾ ਆਪਣਾ ਰੋਸ਼ ਹੈ ਜਿਹੜਾ ਜਤਾਇਆ ਜਾ ਰਿਹਾ। ਪਰ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਕਣਕ ਜਿਹੜੀ ਹੈ ਹਰ ਵਾਰ ਹੀ ਘੱਟ ਮਿਲਦੀ ਹੈ, ਕੋਈ ਪਹਿਲੀ ਵਾਰ ਹੀ ਨਹੀਂ ਹੈਗਾ। ਪਰ ਅੱਜ ਜਿਹੜਾ ਹੈ, ਇਸ ਜਗ੍ਹਾ ਦੇ ਉੱਤੇ ਜੇ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਜਿਹੜਾ ਹੈ ਰੋਲਾ ਪੈ ਜਾਂਦਾ, ਤਾਂ ਮਾਮਲਾ ਜਿਹੜਾ ਦੇਖ ਸਕਦੇ ਹੋ ਕਿ ਬਾਹਰ ਜਿਹੜਾ ਕਿਸ ਤਰੀਕੇ ਮਾਹੌਲ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਇਸ ਜਗ੍ਹਾ ਦੇ ਉੱਤੇ ਜਿਹੜਾ ਇਕੱਠ ਹੋ ਜਾਂਦਾ। ਪਰ ਡੀਪੂ ਹੋਲਡਰ ਵੱਲੋਂ ਕਿਹਾ ਜਾਂਦਾ ਕਿ ਕਣਕ ਜਿਹੜੀ ਹੈ ਘੱਟ ਹੈ। ਪਰ ਇਸ ਮਾਮਲੇ ਦੌਰਾਨ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, Ludhiana Live ਤੋਂ ਨਿਤਿਨ ਤਿਵਾੜੀ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ, ਬੋਲੋ।
ਮੈਮ, ਫੋਨ ਡਿਸਟ੍ਰੀਬਿਊਟਰ ਗੱਲ ਕਰ ਰਹੇ ਹੋ, ਸਿਫਾਲੀ ਚੋਪੜਾ ਜੀ?
ਹਾਂਜੀ, ਬੋਲੋ ਜੀ।
ਮੈਮ, ਵਾਰਡ ਨੰਬਰ 15 ਦੇ ਵਿੱਚ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਸੀਗਾ, ਡੀਪੂ ਦੇ ਵਿੱਚ ਕਣਕ ਘੱਟ ਮਿਲ ਰਹੀ ਸੀਗੀ।
ਕਿੱਥੇ?
Ward number 15।
ਕਿਹੜਾ ਡਿਪੂ ਹੋਲਡਰ ਹੈ?
Depot holder Randhir Singh.
Okay, ਠੀਕ ਹੈ, ਪਰ ਮੇਰੇ ਕੋਲ ਹਜੇ ਕੋਈ ਰਿਟਰਨ ਨਹੀਂ ਆਈ ਹੈ।
ਜੀ।
ਤੁਸੀਂ ਦੱਸ ਰਹੇ ਹੋ ਮੈਨੂੰ।
ਤੇ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਸੀ ਮੈਮ, ਅਸੀਂ ਕਵਰੇਜ ਕੀਤੀ ਸੀ ਸਾਰੀ।
ਨਹੀਂ ਨਹੀਂ, ਠੀਕ ਹੈ, ਤੁਸੀਂ ਭੇਜ ਦਿਓ, ਉਹਦੀ ਉਹ ਕਰਾ ਲੈਂਦੇ ਆ, ਇਨਕੁਆਇਰੀ ਕਰਾ ਲੈਂਦੇ ਆ।
ਜੀ।
ਜੀ।
ਤੇ ਮੈਮ, ਇੱਕ ਹੋਰ ਗੱਲ ਹੈ, ਇੱਕ ਸਵਾਲ ਹੈ ਲੋਕਾਂ ਦਾ ਕਹਿਣਾ ਸੀ ਜੀ, ਲੋਕਾਂ ਦਾ ਕਹਿਣਾ ਸੀਗਾ ਮੈਮ, ਲੋਕ ਅੰਦਰੋਂ ਕਣਕ ਲੈਂਦੇ ਨੇ ਤੇ ਬਾਹਰ ਜਦੋਂ ਕੰਡੇ ਦੇ ਵਿੱਚ ਤੋਲ ਕਰਾਉਂਦੇ ਨੇ ਤੇ ਤੋਲ ਜਿਹੜੀ ਘੱਟ ਹੋ ਜਾਂਦੀ ਸੀਗੀ, ਪਰ ਮੈਂਬਰ ਪਿੱਛੇ 2 ਕਿਲੋ 2.5 ਕਿਲੋ ਕਣਕ ਜਿਹੜੀ ਘੱਟ ਹੁੰਦੀ ਸੀਗੀ ਮੈਮ।
ਬੋਲੋ, ਸੁਣ ਰਹੀ ਹਾਂ ਮੈਂ। ਤੁਸੀਂ ਜਿੰਦੀ ਗੱਲ ਕਰ ਰਹੇ ਹੋ ਨਾ, ਪਹਿਲਾਂ ਤਾਂ ਮੈਂ ਇਨਕੁਆਇਰੀ ਮਾਰਕ ਕਰੂੰਗੀ, ਉਸ ਤੋਂ ਪਹਿਲਾਂ ਤਾਂ ਮੈਂ ਨਹੀਂ ਦੱਸ ਪਾਉਂਗੀ ਨਾ।
ਜੀ, ਮੈਂ ਇਹੀ ਪੁੱਛਣਾ ਸੀਗਾ।
ਮੈਂ ਤੁਹਾਨੂੰ ਇਹ ਸਟੇਟਮੈਂਟ ਨਹੀਂ ਦੇ ਪਾਉਂਗੀ ਜਦ ਤੱਕ ਕੋਈ ਬੰਦਾ ਇਨਕੁਆਇਰੀ ਨਹੀਂ ਕਰੇਗਾ, ਉਹਦੀ ਮੇਰੇ ਕੋਲ ਰਿਪੋਰਟ ਨਹੀਂ ਆਏਗੀ ਤੇ ਸਟੇਟਮੈਂਟ ਨਹੀਂ ਦੇ ਪਾਉਂਗੀ ਨਾ। ਮੈਨੂੰ ਇੱਕ ਵਾਰ ਤੁਸੀਂ ਭੇਜ ਦਿਓ, ਮੈਂ ਉਹਦੀ ਇਨਕੁਆਇਰੀ ਕੱਲ ਕਰਾ ਲੈਂਦੀ ਹਾਂ, ਫਿਰ ਆਪਾਂ ਦੇਖ ਲੈਂਦੇ ਹਾਂ, ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਨਹੀਂ ਮੈਮ, ਅਸੀਂ ਨਹੀਂ ਭੇਜ ਸਕਦੇ। ਮੈਂ ਤਾਂ ਤੁਹਾਨੂੰ ਫੋਨ ਕੀਤਾ ਵੀ ਮੈਂ ਇਹ ਪੁੱਛਣਾ ਸੀਗਾ ਮੈਮ, ਤੁਹਾਡੇ ਨੋਨ ਦੇ ਵਿੱਚ ਹੈਗਾ ਵਾ ਤੁਹਾਨੂੰ ਕੋਈ ਕਿਸੇ ਨੇ ਕੰਪਲੇਂਟ?
ਨਹੀਂ, ਮੈਨੂੰ ਕਿਸੇ ਨਾ ਮੈਨੂੰ ਕਿਸੇ ਮਤਲਬ ਲਾਭਪਾਤਰੀ ਨੇ ਫੋਨ ਕੀਤਾ ਹੈ ਤੇ ਨਾ ਮੈਨੂੰ ਕਿਸੇ ਹੋਰ ਮੋਤਬਰ ਬੰਦਿਆਂ ਵੱਲੋਂ ਦੱਸਿਆ ਗਿਆ।
ਚਲੋ ਮੈਮ, ਫਿਲਹਾਲ ਓਕੇ, ਫਿਲਹਾਲ ਮੈਮ ਜਿਹੜੀ ਇਹ ਉਹ ਲੋਕਾਂ ਵੱਲੋਂ ਕੀਤਾ ਗਿਆ ਤੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਊਗੀ ਉੱਥੇ?
ਮੇਰੇ ਨੋਟਿਸ 'ਚ ਨਹੀਂ ਹੈ। ਚਲੋ ਠੀਕ, ਕਿਉਂ ਨਹੀਂ ਕੀਤੀ ਜਾਏਗੀ।
ਜੀ, ਠੀਕ ਹੈ ma'am, okay, thank you, thank you so much.
ਸੋ ਲੋਕਾਂ ਨੂੰ ਕੀ ਇਨਸਾਫ ਜਿਹੜਾ ਦਿੱਤਾ ਜਾਊਗਾ? ਦੇਖ ਲਓ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ।